ਪਿਛਲੇ ਕੁਝ ਦਿਨਾਂ ਦੇ ਵਿੱਚੋਂ ਇੱਕ ਚਿਹਰਾ ਉੱਭਰਦਾ ਏ ਜੋ ਕਿ ਇੱਕ ਸੁਰਖੀਆਂ ਦੇ ਵਿੱਚ ਰਹਿੰਦਾ, ਸੂਬਾ ਸਿੰਘ ਮਰਨ ਤੋਂ ਬਾਅਦ ਭਾਈ ਸੰਦੀਪ ਸਿੰਘ ਜੀ ਉਹਨਾਂ ਦਾ। ਉਸ ਤੋਂ ਬਾਅਦ ਤਰਨਤਾਰਨ ਦੀਆਂ ਜਿਮਨੀ ਚੋਣਾਂ ਹੁੰਦੀਆਂ ਨੇ, ਫਿਰ ਉਹਨਾਂ ਦਾ ਭਰਾ ਵੋਟਾਂ 'ਚ ਉਤਰਦਾ ਏ। ਠੀਕ ਹੈ, ਲੋਕਾਂ ਦਾ ਇਹ ਵੀ ਕਹਿਣਾ ਕਿਤੇ ਨਾ ਕਿਤੇ ਧਰਮ ਦੀ ਆੜ ਦੇ ਵਿੱਚ ਇਹ ਵੋਟਾਂ ਇਕੱਠੀਆਂ ਕਰ ਰਹੇ ਆ, ਆਪਣੇ ਆਪ ਨੂੰ ਪੰਥਕ ਕਹਿ ਕੇ।
ਮੈਂ ਅੱਜ ਇਕੱਲਾ ਕੁਛ ਨਹੀਂ ਕਰ ਪਾ ਰਿਹਾ। ਚੌਦਾਂ ਤਰੀਕ ਤੋਂ ਲੈ ਕੇ ਪਰਿਵਾਰ ਨੇ ਵੀਹ ਬਾਈ ਤਰੀਕ ਤੱਕ ਮਨਾ ਹੀ ਕੀਤਾ। ਤਰਨਤਾਰਨ ਤੋਂ ਬੜੇ ਆਪਣੇ ਵੀਰ ਭਰਾ ਸੱਜਣ ਕਾਫੀ ਮਤਲਬ ਆਉਣੇ ਸ਼ੁਰੂ ਹੋ ਗਏ, ਕਾਫੀ ਧੜਿਆਂ ਨੇ ਮੈਸੇਜ ਆਉਣੇ ਸ਼ੁਰੂ ਕਰ ਦਿੱਤੇ ਕਿ ਨਹੀਂ ਤੁਸੀਂ ਜਿਮਨੀ ਚੋਣ ਲੜੋ।
ਹੂੰ ਹੂੰ
ਫਿਰ ਸਾਨੂੰ ਜਿਮਨੀ ਚੋਣ ਲੜਨ 'ਤੇ ਮਜਬੂਰ ਵੀ ਕੀਤਾ ਗਿਆ।
ਹੂੰ ਹੂੰ
ਹੁਣ ਚਲੋ ਸਾਡਾ ਇੱਕ ਹਿਸਾਬ ਨਾਲ ਕਹਿ ਲਓ ਕਿ ਮਨ ਵੀ ਬਣ ਗਿਆ।
ਜਿਹੜੀ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ, ਉਹ ਤਾਂ ਕਹਿ ਰਹੀ ਹੈ ਜੀ ਅਸੀਂ ਘਰ ਘਰ ਮਹੱਲਾ ਮੁਹੱਲਾ ਕਲੀਨਿਕ ਖੁਲ੍ਹਾਤੇ, ਠੀਕ ਹੈ, ਨੌਕਰੀਆਂ ਦੇਤੀਆਂ ਤੇ ਜਿੰਨੇ ਵੀ ਸਰਕਾਰੀ ਸਕੂਲ ਸੀ ਸਾਰੇ ਐਮੀਨੈਂਸ ਸਕੂਲ ਬਣਾਤੇ।
ਹੂੰ ਬਿਲਕੁਲ।
ਤੁਸੀਂ ਕਹਿੰਦੇ ਹੋ ਇਹ ਚੀਜ਼ਾਂ ਕਿਤੇ ਹੋਈਆਂ ਨਹੀਂ ਹੈਗੀਆਂ, ਇਹ ਵੀ ਤਾਂ ਇੱਕ ਤਰ੍ਹਾਂ ਦਾ ਡਿਵੈਲਪਮੈਂਟ ਦਾ ਹਿੱਸਾ ਹੀ ਆ।
ਚਲੋ ਦੇਖੋ, ਪੰਜਾਬ ਦੇ ਲੋਕਾਂ ਨੇ ਸਾ ਇਹਨਾਂ ਨੂੰ ਇਹ ਕਿਹਾ ਸੀ ਸਾਨੂੰ ਨੌਕਰੀ ਦਿਓ, ਸਾਡੀ ਨੌਜਵਾਨ ਪੀੜ੍ਹੀ ਨੌਕਰੀ ਕਰੇ, ਨਾ ਕਿ ਸਾਨੂੰ ਮੰਗਤੇ ਬਣਾ ਕੇ ਰੱਖੋ।
ਹੂੰ ਬਿਲਕੁਲ।
ਇਹਨਾਂ ਨੇ ਮੰਗਤੇ ਬਣਾ ਕੇ ਰੱਖਤਾ ਜੀ।
ਹੂੰ
ਬੱਤੀ ਫ੍ਰੀ ਕਰ ਦਾਂਗੇ, ਕੋਈ ਕਹਿੰਦਾ ਕਿ ਬੱਸਾਂ ਦੇ ਫ੍ਰੀ ਕਰ ਦਾਂਗੇ, ਕੋਈ ਕਹਿੰਦਾ ਆਟਾ ਦਾਲ ਦੇ ਦਾਂਗੇ।
ਹੂੰ
ਯਾਰ ਪੰਜਾਬ ਨੂੰ ਇੱਕ ਜਜ਼ਬਾ ਰਹਿਣ ਦਿਓ, ਮਤਲਬ ਕਿ ਕਿਰਤ ਕਰਨ ਦਿਓ, ਕਮਾਈ ਕਰਨ ਦਿਓ, ਨੌਕਰੀ ਵਾਲੇ ਕਰਨ ਦਿਓ, ਨੌਕਰੀ ਦਿਓ।
ਹੂੰ
ਤੁਸੀਂ ਇਹਨੂੰ ਭਿਖਾਰੀ ਕਿਉਂ ਬਣਾ ਦੇ ਚੀਜ਼ਾਂ ਮੁਫਤ ਦੇ ਕੇ?
ਹੂੰ ਪਿੱਛੇ ਜੀ ਮੈਂ Interview ਕਰਿਆ ਭਾਈ ਚਮਕੌਰ ਸਿੰਘ ਉਹਨਾਂ ਦਾ, ਠੀਕ ਹੈ, ਉਹ ਤਾਂ ਕਹਿੰਦੇ ਕਿ ਅਸੀਂ ਬੇਅਦਬੀਆਂ ਦੇ ਜਿਹੜੇ ਕਿਰਾਏ ਨੇ, ਜਿਨ੍ਹਾਂ ਨੇ ਬੇਅਦਬੀ ਕਰਾਈ ਹੈ ਗੁਰੂ ਗ੍ਰੰਥ ਸਾਹਿਬ ਦੀ, ਉਹਨਾਂ ਨੂੰ ਅਸੀਂ ਸਜ਼ਾ ਦਵਾਵਾਂਗੇ।
ਹੂੰ ਹੂੰ
ਮੇਰਾ ਉੱਥੇ ਇਹ ਸਵਾਲ ਸੀਗਾ ਕਿ ਤੁਸੀਂ ਸਜ਼ਾ ਤਾਂ ਦਵਾਓਗੇ, ਕੀ ਕੋਈ ਇੱਦਾਂ ਦਾ ਕਾਨੂੰਨ ਬਣਾਉਂਗੇ ਕਿ ਜਿਹੜਾ ਹੁਣ ਤੋਂ ਬਾਅਦ ਸਾਡੀ ਸਰਕਾਰ ਆਉਣ ਤੋਂ ਬਾਅਦ ਕੋਈ ਬੇਅਦਬੀ ਕਰੂਗਾ, ਅਸੀਂ ਉਹਦੇ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ?
ਕੈਪਟਨ ਸਰਕਾਰ ਆਈ ਸੀ, ਉਹਨਾਂ ਨੇ ਵੀ ਹੱਥ 'ਚ ਗੁਟਕਾ ਸਾਹਿਬ ਫੜ ਕੇ ਕਿਹਾ ਸੀ ਕਿ ਮੈਂ ਮਤਲਬ ਕਿ ਬੇਅਦਬੀ ਉੱਤੇ ਸਖਤ ਕਾਨੂੰਨ ਬਣਾਵਾਂਗਾ।
ਜੀ। ਹੂੰ ਹੂੰ
ਅਤੇ ਜਿਹੜੀ ਹੁਣ ਭਗਵੰਤ ਮਾਨ ਸਰਕਾਰ ਆਈ, ਇਹਨਾਂ ਨੇ ਕਿਹਾ ਚੌਵੀ ਘੰਟੇ ਵਿੱਚ ਵਿੱਚ ਅਸੀਂ ਕਾਨੂੰਨ ਬਣਾਵਾਂਗੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇ ਸਖਤ ਕਾਨੂੰਨ ਬਣਾਵਾਂਗੇ।
ਹੂੰ
ਚੌਵੀ ਘੰਟੇ ਛੱਡੋ, ਚੌਵੀ ਮਹੀਨੇ ਵੀ ਬੇਅਦਬੀ ਸਾਢੇ ਤਿੰਨ ਸਾਲ ਹੋ ਚੁੱਕੇ ਆ।
ਵੋਟਾਂ ਦੇ ਵਿੱਚ ਖੜੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਕਿ ਮੌਜੂਦਾ ਸਰਕਾਰ ਕੁਝ ਵੀ ਕਰ ਸਕਦੀ ਹੈ?
ਸਰਕਾਰਾਂ ਦਾ ਨਾ ਕਿਸੇ ਦਾ ਕੁਝ ਵੀ ਨਹੀਂ ਪਤਾ,
ਹੂੰ
ਮੈਨੂੰ ਤਾਂ ਇਹ ਵੀ ਨਹੀਂ ਪਤਾ ਧਰਦੇ ਨਾ ਕੁਛ ਕਰਦੇ, ਤੁਸੀਂ ਪ੍ਰੈਸ ਰਿਪੋਰਟਰ ਜੇ ਧਰਦੇ ਕੁਛ ਨਾ ਕਰਦੇ, ਕਿਉਂਕਿ ਹਾਂ ਇਹ ਇਹ ਚੀਜ਼ਾਂ ਦਾ ਡਰ ਖੌਫ ਆਪਾਂ ਰੱਖਾਂਗੇ ਨਾ ਭਾਈ, ਜ਼ਿੰਦਗੀ 'ਚ ਆਪਾਂ ਕਦੀ ਚੱਲ ਨਹੀਂ ਪਾਉਣਾ, ਇੱਕ ਕਦਮ ਨਹੀਂ ਚੱਲ ਪਾਉਣਾ।
ਬਿਲਕੁਲ ਜੀ, ਬਿਲਕੁਲ, ਮੈਂ ਤੁਹਾਡੇ ਨਾਲ Interview ਕਰ ਸਕ ਕਰ ਰਿਹਾ, ਕੁਝ ਵੀ ਹੋ ਸਕਦਾ।
ਜੇ ਸਾਡੇ ਮੈਂ ਡਰ ਹੀ ਪੈਦਾ ਹੋ ਗਿਆ, ਕੁਛ ਨਹੀਂ ਪਤਾ ਭਾਜੀ, ਇੱਕ ਇੱਕ ਸਾਹ ਨਹੀਂ ਬੰਦੇ ਦਾ ਪਤਾ ਕਿੱਥੇ ਮੁੱਕ ਜਾਣਾ, ਤੇ ਫਿਰ ਆਪਾਂ ਕਿਉਂ ਡਰ ਲੈ ਕੇ ਚੱਲੀਏ ਮਨ 'ਚ?
ਹੂੰ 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 ਹੂੰ
ਮਰਨਾ ਤੇ ਹੈ ਹੀ ਹੈ, ਉਹ ਭਾਵੇਂ ਅੱਜ ਮਰ ਜਾਈਏ, ਚਾਹੇ ਕੱਲ੍ਹ ਮਰ ਜਾਏ, ਪਰਸੋਂ ਮਰ ਜਾਈਏ, ਤੇ ਕਿਉਂ ਨਾ ਫਿਰ ਧੌਣ ਚੁੱਕ ਕੇ ਜੀ ਲਈਏ ਦੋ ਦਿਨ ਨਾ ਜੀ ਡਰ ਕਾਹਦਾ ਭਾਜੀ, ਨਾ ਜੀ ਨਾ ਡਰ ਕੁਛ ਨਹੀਂ ਜੀ।
ਹੂੰ ਡਰ ਕੋਈ ਨਹੀਂ, ਡਰ ਕੋਈ ਨਹੀਂ, ਖੌਫ ਕੋਈ ਨਹੀਂ, ਤੁਹਾਨੂੰ ਜਿੱਤ ਪੱਕੀ ਲੱਗਦੀ ਹੈ ਆਪਣੀ?
ਗੁਰੂ ਸਾਹਿਬ ਨੇ ਕਰਨੀ ਹੈ ਜੀ, ਪੰਥ ਨੇ ਕਰਨੀ।
ਹੂੰ ਜੀ
ਪੰਥ ਬੜਾ ਬਲਵਾਨ ਹੈ, ਪੰਥ ਮਤਲਬ ਕਹਿ ਲਓ ਕਿ ਬਹੁਤ ਜ਼ਿਆਦਾ ਹੁੰਗਾਰਾ ਦੇ ਰਿਹਾ।
ਜੀ। ਪਿੱਛੇ ਤੁਹਾਡੀ ਇੱਕ Interview ਹੁੰਦੀ ਹੈ, ਤੁਸੀਂ ਉਹ 'ਚ ਕਹਿੰਦੇ ਹੋ ਮੈਂ ਸੰਤ ਭਿੰਡਰਾਂਵਾਲਿਆਂ ਨੂੰ ਆਪਣਾ ਆਈਡਲ ਮੰਨਦਾ।
ਬਿਲਕੁਲ ਜੀ ਸੱਚ।
ਤੁਹਾਨੂੰ ਕਿਤੇ ਨਾ ਕਿਤੇ ਇਹ ਲੱਗ ਲੱਗਦਾ ਨਹੀਂ ਹੈਗਾ ਕਿ ਜਿਹੜੇ ਹੋਰ ਧਰਮਾਂ ਦੇ ਲੋਕ ਨੇ ਉਹ ਉਹਨਾਂ ਦੀ ਵੋਟਾਂ ਟੁੱਟਣਗੀਆਂ, ਉਹ ਇਹ ਕਹਿਣਗੇ ਕਿ ਇਹ ਇੱਕ ਤਰ੍ਹਾਂ ਦੀ ਖਾਲਿਸਤਾਨੀ ਪੱਖੀ ਗੱਲ ਕਰ ਰਹੇ ਨੇ।
ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਆ, ਉਹ ਵਾਕਈ ਸਾਡੇ ਆਈਡਲ ਹੈ।
ਹੂੰ ਹੂੰ
ਇਹ ਤੇ ਹੈ ਨਹੀਂ ਕਿ ਮੈਂ ਮੁੱਕਰ ਜਾਣਾ ਜਿੱਤਣ ਤੋਂ ਬਾਅਦ ਵੀ। ਉਹ ਜਿੱਤਣ ਤੋਂ ਬਾਅਦ ਮੇਰੀ ਇਹੋ ਮਤਲਬ ਕਿ ਬਿਆਨ ਰਹਿਣਾ, ਕਿਉਂਕਿ ਕਦੀ ਕਈ ਬਾਅਦ ਚੋਂ ਕੱਲ੍ਹ ਨੂੰ ਇਹ ਨਾ ਕਹਿਣ ਕਿ ਜਿੱਤਣ ਤੋਂ ਪਹਿਲਾਂ ਦੱਸਿਆ ਨਹੀਂ ਇਹਨੇ, ਜਿੱਤਣ ਤੋਂ ਬਾਅਦ ਗੱਲ ਕਰਨ ਦੇ ਆ, ਜਿੱਤਣ ਤੋਂ ਬਾਅਦ ਇਹਨੇ ਫੋਟੋਆਂ ਲਾਈਆਂ।
ਹੂੰ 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 ਹੂੰ
ਕਿਉਂਕਿ ਗੱਲਾਂ ਰੱਖਣੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਨੇ ਅੱਜ ਤੱਕ ਕਿਸੇ ਨਾਲ ਮਾੜਾ ਨਹੀਂ ਕੀਤਾ।
ਹੂੰ
ਕਿਉਂਕਿ ਦੇਖੋ, ਇਹਦੇ ਵਿੱਚ ਹਿੰਦੂ ਵੀ ਸੀ, ਸਿੱਖ ਵੀ ਸੀ, ਈਸਾਈ ਵੀ, ਸਾਰੇ ਧਰਮਾਂ ਦੇ ਸਤਿਕਾਰਯੋਗ ਸੀ। ਬੜੀ ਸੋਚਣ ਵਾਲੀ ਗੱਲ ਹੈ, ਮਨਦੀਪ ਸਿੰਘ ਮੈਂ ਇੱਥੇ ਇਕੱਲਾ ਕੈਂਡੀਡੇਟ ਹਾਂ, ਮੇਰੇ ਨਾਂ ਦਾ ਇੱਕ ਹੋਰ ਕੈਂਡੀਡੇਟ ਖੜਾ ਕਰ ਦਿੱਤਾ ਮਨਦੀਪ ਸਿੰਘ।
ਹੂੰ ਹੂੰ
ਮੈਨੂੰ ਨਹੀਂ ਸਮਝ ਲੱਗਦੀ ਕਿ ਸਰਕਾਰ ਇਸ ਤਰ੍ਹਾਂ ਕਿਉਂ ਕਰਦੀ ਹੈ, ਜਦ ਕਿ ਹੋਰ ਵੀ ਪਾਰਟੀਆਂ ਦੇ ਕੈਂਡੀਡੇਟ ਇਹਨਾਂ ਦੇ ਨਾਂ ਦੇ ਵੀ ਜਾਂਦੇ ਖੜੇ ਕਰਕੇ ਵਿਖਾਓ, ਖਾਲੀ ਮਨਦੀਪ ਸਿੰਘ ਦਾ ਕਿਉਂ ਕੀਤਾ ਇਹਨਾਂ ਨੇ?
ਹੂੰ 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 ਬਿਲਕੁਲ।
ਬੜੀ ਸੋਚਣ ਵਾਲੀ ਗੱਲ ਹੈ।
ਹੂੰ
ਮਨਦੀਪ ਸਿੰਘ ਨਾਲ ਕੀ ਇੰਨਾ ਵਿਤਕਰਾ ਕਿਉਂ ਕਰਦੇ ਪਏ ਜੇ?
ਹੂੰ
ਹੋਰ ਵੀ ਹੈ ਏ ਬੀ ਸੀ, ਮੈਂ ਸਭ ਦਾ ਨਾਂ ਨਹੀਂ ਲੈਣਾ, ਸਭ ਦੇ ਸਭ ਦੇ ਹੈਗੇ, ਸਭ ਦੇ ਦੋ ਦੋ ਲਿਆਓ, ਫਿਰ ਮੇਰੇ ਇਕੱਲੇ ਦੇ ਦੋ ਕਿਉਂ ਲੈ ਕੇ ਆਏ?
ਬਿਲਕੁਲ। ਹੂੰ ਹੂੰ ਹੂੰ
ਇਹ ਗਲਤ ਕਰਦੇ ਪਏ ਨਾ, ਇਹ ਲੋਕਤੰਤਰ ਥੋੜ੍ਹੀ ਵਿਖਾ ਰਹੇ ਨੇ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਤੁਹਾਡਾ ਦੋਸਤ ਸਿਮਰਨਜੀਤ ਸਿੰਘ। ਅੱਜ ਅਸੀਂ ਤਰਨਤਾਰਨ ਦੀ ਧਰਤੀ ਤੇ ਖੜੇ ਹਾਂ ਤੇ ਸਮਾਂ ਵੀ ਕਾਫੀ ਜ਼ਿਆਦਾ ਹੋ ਗਿਆ, ਤਕਰੀਬਨ ਬਾਰਾਂ ਵੱਜ ਗਏ, ਤੇ ਸਾਡੇ ਨਾਲ ਮੌਜੂਦ ਨੇ ਸੰਦੀਪ ਸਿੰਘ ਦੇ ਭਰਾ ਮਨਦੀਪ ਸਿੰਘ, ਜੋ ਕਿ ਤਰਨਤਾਰਨ ਦੇ ਵਿੱਚੋਂ ਵਾਇਰਸ ਪੰਜਾਬ ਜਥੇਬੰਦੀ ਵੱਲੋਂ ਵੋਟਾਂ 'ਚ ਉਤਰੇ ਹੋਏ ਨੇ। ਗੱਲਬਾਤ ਕਰਦੇ ਹਾਂ ਕਿਵੇਂ ਮਾਹੌਲ ਆ, ਕਿਵੇਂ ਵੋਟਾਂ ਦਾ ਝੁਕਾਅ ਏ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਤੁਸੀਂ ਪਿੰਡੋਂ ਪਿੰਡੀ ਘੁੰਮ ਰਹੇ ਹੋ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਜੀ, ਜੋ ਸੋਚਿਆ ਸੀ ਉਸ ਤੋਂ ਵੱਧ ਉਤਸ਼ਾਹ ਮਿਲ ਰਿਹਾ ਸੰਗਤਾਂ ਦਾ।
ਹੂੰ ਜੀ।
ਬਹੁਤ ਮਾਣ ਸਤਿਕਾਰ ਸੰਗਤਾਂ ਦੇ ਰਹੀਆਂ, ਉਤਸ਼ਾਹ ਕਾਫੀ ਹੈ, ਕਿਉਂਕਿ ਪਹਿਲੀਆਂ ਸਰਕਾਰਾਂ ਤੋਂ ਕਾਫੀ ਜ਼ਿਆਦਾ ਲੋਕ ਪਰੇਸ਼ਾਨ ਸੀ, ਅੱਕੇ ਪਏ ਸੀ।
ਹੂੰ ਜੀ।
ਉਹਨਾਂ ਨੇ ਕਿਹਾ ਕਿ ਚਲੋ ਇੱਕ ਨਵਾਂ ਕੈਂਡੀਡੇਟ ਆਇਆ, ਇਹਨੂੰ ਮੌਕਾ ਦੇ ਕੇ ਜ਼ਰੂਰ ਦੇਖਦੇ ਹਾਂ ਇੱਕ ਵਾਰੀ।
ਹੂੰ ਜੀ। ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਸੋਚ ਤੋਂ ਹੀ ਪਰੇ।
ਜੀ ਜੀ।
ਜਿੰਨਾ ਸੋਚਿਆ ਸੀ ਨਾ, ਉਸ ਤੋਂ ਕਈ ਗੁਣਾ ਅੱਗੇ ਜਾ ਰਿਹਾ।
ਹੂੰ ਹੂੰ
ਇਹ ਸਿਰਫ ਕਹਿ ਲਓ ਕਿ ਗੁਰੂ ਸਾਹਿਬ ਦੀ ਕਿਰਪਾ ਹੀ ਹੈ, ਬੰਦੇ ਦੇ ਹੱਥ ਵੱਸ ਕੁਛ ਵੀ ਨਹੀਂ ਹੁੰਦਾ।
ਹੂੰ ਲੋਕਾਂ ਦਾ ਕਹਿਣਾ ਇਹ ਆ ਕਿ ਪਿਛਲੇ ਕੁਝ ਦਿਨਾਂ ਦੇ ਵਿੱਚੋਂ ਇੱਕ ਚਿਹਰਾ ਉੱਭਰਦਾ ਏ, ਜੋ ਕਿ ਇੱਕ ਸੁਰਖੀਆਂ ਦੇ ਵਿੱਚ ਰਹਿੰਦਾ, ਸੂਬਾ ਸਿੰਘ ਮਰਨ ਤੋਂ ਬਾਅਦ ਭਾਈ ਸੰਦੀਪ ਸਿੰਘ ਜੀ ਉਹਨਾਂ ਦਾ, ਉਸ ਤੋਂ ਬਾਅਦ ਤਰਨਤਾਰਨ ਦੀਆਂ ਜਿਮਨੀ ਚੋਣਾਂ ਆਉਂਦੀਆਂ ਨੇ, ਫਿਰ ਉਹਨਾਂ ਦਾ ਭਰਾ ਵੋਟਾਂ 'ਚ ਉਤਰਦਾ ਏ।
ਹੂੰ
ਠੀਕ ਆ, ਲੋਕਾਂ ਦਾ ਇਹ ਵੀ ਕਹਿਣਾ ਕਿਤੇ ਨਾ ਕਿਤੇ ਧਰਮ ਦੀ ਆੜ ਦੇ ਵਿੱਚ ਇਹ ਵੋਟਾਂ ਇਕੱਠੀਆਂ ਕਰ ਰਹੇ ਆ, ਆਪਣੇ ਆਪ ਨੂੰ ਪੰਥਕ ਕਹਿ ਕੇ।
ਦੇਖੋ, ਇਹ ਤੇ ਨਾ ਮੇਰਾ ਇਕੱਲੇ ਦਾ ਡਿਸੀਜ਼ਨ ਨਹੀਂ ਹੈ, ਇਹ ਸਾਰੇ ਪੰਥ ਦਾ ਡਿਸੀਜ਼ਨ ਹੈ, ਸਾਰੀਆਂ ਜਥੇਬੰਦੀਆਂ ਡਿਸੀਜ਼ਨ ਹੈ, ਸਾਰੇ ਧੜਿਆਂ ਦਾ ਡਿਸੀਜ਼ਨ ਹੈ, ਕਿਉਂਕਿ ਮੈਂ ਅੱਜ ਇਕੱਲਾ ਕੁਛ ਨਹੀਂ ਕਰ ਪਾ ਰਿਹਾ।
ਜੀ। ਹੂੰ ਹੂੰ ਹੂੰ
ਕਿਉਂਕਿ ਪਹਿਲਾਂ ਚੌਦਾਂ ਤਰੀਕ ਤੋਂ ਲੈ ਕੇ ਪਰਿਵਾਰ ਨੇ ਵੀਹ ਬਾਈ ਤਰੀਕ ਤੱਕ ਮਨਾ ਹੀ ਕੀਤਾ।
ਹੂੰ।
ਫਿਰ ਉਸ ਤੋਂ ਬਾਅਦ ਕੀ ਕਹਿ ਲਓ ਕਿ ਤਰਨਤਾਰਨ ਤੋਂ ਬੜੇ ਆਪਣੇ ਵੀਰ ਭਰਾ ਸੱਜਣ ਕਾਫੀ ਮਤਲਬ ਆਉਣੇ ਸ਼ੁਰੂ ਹੋ ਗਏ, ਕਾਫੀ ਧੜਿਆਂ ਨੇ ਮੈਸੇਜ ਲਾਣੇ ਸ਼ੁਰੂ ਕਰ ਦਿੱਤੇ ਕਿ ਨਹੀਂ, ਤੁਸੀਂ ਜਿਮਨੀ ਚੋਣ ਲੜੋ।
ਹੂੰ ਹੂੰ
ਫਿਰ ਸਾਨੂੰ ਜਿਮਨੀ ਚੋਣ ਲੜਨ 'ਤੇ ਮਜਬੂਰ ਵੀ ਕੀਤਾ ਗਿਆ।
ਹੂੰ ਹੂੰ
ਹੁਣ ਚਲੋ ਸਾਡਾ ਇੱਕ ਹਿਸਾਬ ਨਾਲ ਕਹਿ ਲਓ ਕਿ ਮਨ ਵੀ ਬਣ ਗਿਆ।
ਹੂੰ
ਪਹਿਲਾਂ ਤਾਂ ਚਲੋ ਸਾਰਿਆਂ ਨੇ ਕਿਹਾ ਕਿ ਲੜੋ ਲੜੋ, ਤਾਂ ਜ਼ਰੂਰੀ ਲੜਨਾ, ਕਿਉਂਕਿ ਵੇਖੋ ਪਰਿਵਾਰ ਦੇ ਪਿੱਛੋਂ ਘਰ ਬਾਰ ਰੈਡੀਮੇਡ ਦਾ ਕਰਦਾ, ਪਰਿਵਾਰ ਦਾ ਕੋਈ ਪਿਛੋਕੜ ਤਾਂ ਹੈ ਨਹੀਂ।
ਹੂੰ ਹੂੰ
ਇਹ ਸਮਝੋ ਕਿ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲ ਰਹੇ ਸੀ। ਤੇ
ਜੀ। ਤੇ ਕੁਝ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਇੱਕ ਪਾਰਟੀ ਉੱਭਰਦੀ ਆ, ਉਸ ਤੋਂ ਬਾਅਦ ਉਹ ਧਰਮ ਦਾ ਸਹਾਰਾ ਲੈਂਦੇ ਆ, ਉਹਨਾਂ ਕੋਲ ਏਜੰਡਾ ਨਹੀਂ ਹੈਗਾ ਕੋਈ। ਜੇ ਮੈਂ ਸਿੱਧੀ ਸ਼ਬਦਾਂ 'ਚ ਗੱਲ ਕਰਾਂ ਕਿ ਤੁਹਾਡੀ ਪਾਰਟੀ ਦਾ ਕੀ ਏਜੰਡਾ ਹੈ, ਕੀ ਡਿਵੈਲਪਮੈਂਟ ਹੋਊਗੀ, ਕੀ ਤੁਸੀਂ ਰੋਡ ਮੈਪ ਲੈ ਕੇ ਚੱਲੇ ਹੋ?
ਬਿਲਕੁਲ। ਦੇਖੋ, ਕਲੀਅਰਲੀ ਪਹਿਲਾਂ ਗੱਲ ਕਰ ਦਈਏ, ਤੁਹਾਨੂੰ ਵੀ ਯਾਦ ਹੋਏਗਾ, ਜਿਹੜਾ ਏਜੰਡਾ ਨਾ ਕੋਈ ਵੀ ਪਾਰਟੀ ਆਪਣਾ ਘਰੋਂ ਨਹੀਂ ਲੈ ਕੇ ਆਉਂਦੀ, ਉਹ ਨੀਚੇ ਜਾ ਕੇ ਗਰਾਊਂਡ 'ਤੇ ਪਤਾ ਲੱਗਦਾ।
ਹੂੰ ਜੀ।
ਹੁਣ ਮੈਂ ਗਰਾਊਂਡ 'ਚ ਵਿਚਰਦਾ ਪਿਆ ਅਤੇ ਮੈਨੂੰ ਪਤਾ ਲੱਗਦਾ ਪਿਆ।
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਕਹਿ ਲਓ ਨਸ਼ੇ ਦਾ ਮੁੱਦਾ ਬੜਾ ਜ਼ਿਆਦਾ ਮੇ ਤਰਨਤਾਰਨ ਦੇ ਵਿੱਚ ਨਾ ਕਾਫੀ ਗਰਮਾਇਆ ਹੋਇਆ।
ਹੂੰ ਜੀ।
ਫਿਰ ਉਸ ਤੋਂ ਬਾਅਦ ਕੋਈ ਸਿੱਖਿਆ ਨੂੰ ਲੈ ਕੇ ਕੋਈ ਇੱਥੇ ਯੂਨੀਵਰਸਿਟੀ ਕਹਿ ਲਓ ਜਾਂ ਕਾਲਜ ਵਗੈਰਾ ਕੁਛ ਵੀ ਨਹੀਂ ਗਾ। ਫਿਰ ਮੈਡੀਕਲ ਦੀ ਸੁਵਿਧਾ ਲੈ ਲਓ, ਉੱਥੇ ਕੋਈ ਵੀ ਨਹੀਂ, ਕੋਈ ਹੋਸਪਿਟਲ ਚੰਗਾ ਨਹੀਂ, ਕੋਈ ਦਿੱਕਤ ਆ ਜਾਏ ਤਾਂ ਸਿੱਧਾ ਅੰਮ੍ਰਿਤਸਰ ਜਾਣਾ ਪੈਂਦਾ।
ਹੂੰ ਹੂੰ ਹੂੰ
ਮਤਲਬ ਪੰਜਾਬ ਦੀਆਂ ਮੁ ਮੈਂ ਕਹਿ ਲਓ ਕਿ ਕਾਫੀ ਸਮੱਸਿਆ ਤਰਨਤਾਰਨ ਹਾਲ ਦੇ ਵਿੱਚ ਹੈਗੀਆਂ ਵਾ, ਜਿਹੜੀਆਂ ਕਿ ਪਹਿਲ ਦੇ ਆਧਾਰ 'ਤੇ ਹੋਣੀ ਚਾਹੀਦੀਆਂ।
ਹੂੰ ਜੀ।
ਪਰ ਮੌਜੂਦਾ ਤਿੰਨ ਸਾਲ ਸਰਕਾਰ ਰਹੀ ਹੈ, ਉਹਨਾਂ ਦਾ ਐਮ ਐਲ ਏ ਰਿਹਾ, ਉਹਨਾਂ ਨੇ ਕੁਛ ਵੀ ਨਹੀਂ।
ਵੈਸੇ ਮੈਂ ਚੇਤਾ ਕਰਾ ਦੇਵਾਂ ਤੁਹਾਨੂੰ, ਜਿਹੜੀ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਉਹ ਤਾਂ ਕਹਿ ਰਹੀ ਹੈ ਜੀ ਅਸੀਂ ਘਰ ਘਰ ਮਹੱਲਾ ਮੁਹੱਲਾ ਕਲੀਨਿਕ ਖੁਲ੍ਹਾਤੇ, ਠੀਕ ਹੈ, ਨੌਕਰੀਆਂ ਦੇਤੀਆਂ ਤੇ ਜਿੰਨੇ ਵੀ ਸਰਕਾਰੀ ਸਕੂਲ ਸੀ ਸਾਰੇ ਐਮੀਨੈਂਸ ਸਕੂਲ ਬਣਾਤੇ।
ਹੂੰ ਬਿਲਕੁਲ।
ਤੁਸੀਂ ਕਹਿੰਦੇ ਹੋ ਇਹ ਚੀਜ਼ਾਂ ਕਿਤੇ ਹੋਈਆਂ ਨਹੀਂ ਹੈਗੀਆਂ, ਇਹ ਵੀ ਤਾਂ ਇੱਕ ਤਰ੍ਹਾਂ ਦਾ ਡਿਵੈਲਪਮੈਂਟ ਦਾ ਹਿੱਸਾ ਹੀ ਆ।
ਚਲੋ ਦੇਖੋ,
ਉੱਤੇ ਦੀ ਸਭ ਤੋਂ ਵੱਡੀ ਗੱਲ, ਆਪਣਾ ਬਿਜਲੀ ਮਾਫ ਕਰੀ ਹੋਈ ਆ। ਕਿਸੇ ਘਰ ਨੂੰ ਅੱਜ ਦੀ ਡੇਟ 'ਚ ਚਾਹੇ ਐਸਸੀ ਹੋਵੇ ਚਾਹੇ ਜਨਰਲ ਹੋਵੇ, ਕਿਸੇ ਨੂੰ ਬਿੱਲ ਨਹੀਂ ਆ ਰਿਹਾ।
ਹਾਂਜੀ, ਬਿਲਕੁਲ। ਦੇਖੋ, ਪੰਜਾਬ ਨੇ ਕਿਸੇ ਨੂੰ ਇਹਨਾਂ ਨੂੰ ਇਹ ਥੋੜ੍ਹੀ ਕਿਹਾ ਸਾਨੂੰ ਬਿਜਲੀ ਮਾਫ ਕਰੋ।
ਹੂੰ
ਪੰਜਾਬ ਦੇ ਲੋਕਾਂ ਨੇ ਸਾਨ ਇਹਨਾਂ ਨੂੰ ਇਹ ਕਿਹਾ ਸੀ ਸਾਨੂੰ ਨੌਕਰੀ ਦਿਓ, ਸਾਡੇ ਨੌਜਵਾਨ ਪੀੜ੍ਹੀ ਨੌਕਰੀ ਕਰੇ, ਨਾ ਕਿ ਸਾਨੂੰ ਮੰਗਤੇ ਬਣਾ ਕੇ ਰੱਖੋ।
ਹੂੰ ਬਿਲਕੁਲ।
ਇਹਨਾਂ ਤਾਂ ਮੰਗਤੇ ਬਣਾ ਕੇ ਰੱਖਤਾ ਜੀ।
ਹੂੰ
ਬੱਤੀ ਫ੍ਰੀ ਕਰ ਦਾਂਗੇ, ਫਿਰ ਕੋਈ ਕਹਿੰਦਾ ਕਿ ਬੱਸਾਂ ਦੇ ਫ੍ਰੀ ਕਰ ਦਾਂਗੇ, ਕੋਈ ਕਹਿੰਦਾ ਆਟਾ ਦਾਲ ਦੇ ਦਾਂਗੇ।
ਹੂੰ
ਯਾਰ ਪੰਜਾਬ ਨੂੰ ਇੱਕ ਜਜ਼ਬਾ ਰਹਿਣ ਦਿਓ, ਮਤਲਬ ਕਿ ਕਿਰਤ ਕਰਨ ਦਿਓ, ਕਮਾਈ ਕਰਨ ਦਿਓ, ਨੌਕਰੀ ਵਾਲੇ ਕਰਨ ਦਿਓ, ਨੌਕਰੀ ਦਿਓ।
ਹੂੰ
ਤੁਸੀਂ ਜਿਹਨੂੰ ਭਿਖਾਰੀ ਕਿਉਂ ਬਣਾਉਂਦੇ ਚੀਜ਼ਾਂ ਮੁਫਤ ਦੇ ਕੇ?
ਹੂੰ
ਪਹਿਲੀ ਗੱਲ ਤਾਂ ਨਹੀਂ ਦੇਣੀ ਚਾਹੀਦੀਆਂ ਮੇਰੇ ਸੋਚ ਦੇ ਹਿਸਾਬ ਨਾਲ, ਕਿਉਂਕਿ ਬੱਚੇ ਪੜ੍ਹ ਲਿਖ ਜਾਣਗੇ, ਉਹਨਾਂ ਨੂੰ ਪਤਾ ਜੇ ਪੜ੍ਹ ਲਿਖ ਜਾਣਗੇ ਸਾਨੂੰ ਕੁਐਸਚਨ ਆਨਸਰ ਕਰਨਗੇ, ਤਾਂ ਹੀ ਉਹ ਪੜ੍ਹਾਈ ਵਾਲੇ ਪਾਸੇ ਧਿਆਨ ਨਹੀਂ ਲਾਉਣ ਦਿੰਦੇ।
ਜੀ। ਹੂੰ ਹੂੰ
ਨਸ਼ੇ ਵਾਲੇ ਪਾਸੇ ਨੌਜਵਾਨ ਸਾਰੀ ਪੀੜ੍ਹੀ ਲੱਗਦੀ ਪਈ, ਜੇ ਕੋਈ ਬਚੀ ਖੁਚੀ ਨੌਜਵਾਨ ਪੀੜ੍ਹੀ ਹੈ ਉਹ ਸਾਰੀ ਬਾਹਰ ਜਾਂਦੀ ਪਈ ਹੈ।
ਹੂੰ ਪਿੱਛੇ ਜਿਹੇ ਮੈਂ Interview ਕਰਿਆ ਭਾਈ ਚਮਕੌਰ ਸਿੰਘ ਉਹਨਾਂ ਦਾ, ਠੀਕ ਹੈ, ਉਹ ਤਾਂ ਕਹਿੰਦੇ ਕਿ ਅਸੀਂ ਬੇਅਦਬੀਆਂ ਦੇ ਜਿਹੜੇ ਕਿਰਾਏ ਨੇ, ਜਿਨ੍ਹਾਂ ਨੇ ਬੇਅਦਬੀ ਕਰਾਈ ਹੈ ਗੁਰੂ ਗ੍ਰੰਥ ਸਾਹਿਬ ਦੀ, ਉਹਨਾਂ ਨੂੰ ਅਸੀਂ ਸਜ਼ਾ ਦਿਵਾਵਾਂਗੇ।
ਹੂੰ ਹੂੰ
ਮੇਰਾ ਉੱਥੇ ਇਹ ਸਵਾਲ ਸੀਗਾ ਕਿ ਤੁਸੀਂ ਸਜ਼ਾ ਤਾਂ ਦਿਵਾਓਗੇ, ਕੀ ਕੋਈ ਇਦਾਂ ਦਾ ਕਾਨੂੰਨ ਬਣਾਉਂਗੇ ਕਿ ਜਿਹੜਾ ਹੁਣ ਤੋਂ ਬਾਅਦ ਸਾਡੀ ਸਰਕਾਰ ਆਉਣ ਤੋਂ ਬਾਅਦ ਕੋਈ ਬੇਅਦਬੀ ਕਰੂਗਾ, ਅਸੀਂ ਉਹਦੇ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ?
ਬਿਲਕੁਲ ਜੀ ਬਿਲਕੁਲ। ਵੇਖੋ, ਬੇਅਦਬੀ ਦੇ ਕਾਨੂੰਨ ਤੇ ਬਣਨਾ ਬਹੁਤ ਜ਼ਰੂਰੀ ਹੈ।
ਹੂੰ
ਪਹਿਲਾਂ ਕੈਪਟਨ ਸਰਕਾਰ ਆਈ ਸੀ, ਉਹਨਾਂ ਨੇ ਵੀ ਹੱਥ 'ਚ ਗੁਟਕਾ ਸਾਹਿਬ ਫੜ ਕੇ ਕਿਹਾ ਸੀ ਕਿ ਮੈਂ ਮਤਲਬ ਕਿ ਬੇਅਦਬੀ ਉੱਤੇ ਸਖਤ ਕਾਨੂੰਨ ਬਣਾਵਾਂਗਾ।
ਜੀ। ਹੂੰ ਹੂੰ
ਤੇ ਜਿਹੜੀ ਹੁਣ ਭਗਵੰਤ ਮਾਨ ਸਰਕਾਰ ਆਈ, ਇਹਨਾਂ ਨੇ ਕਿਹਾ ਚੌਵੀ ਘੰਟੇ ਵਿੱਚ ਵਿੱਚ ਅਸੀਂ ਕਾਨੂੰਨ ਬਣਾਵਾਂਗੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇ ਸਖਤ ਕਾਨੂੰਨ ਬਣਾਵਾਂਗੇ।
ਹੂੰ
ਚੌਵੀ ਘੰਟੇ ਛੱਡੋ, ਚੌਵੀ ਮਹੀਨੇ ਵੀ ਬੀਤ ਗਏ, ਸਾਢੇ ਤਿੰਨ ਸਾਲ ਹੋ ਚੁੱਕੇ ਆ।
ਹੂੰ
ਤੇ ਇਸ ਦੌਰਾਨ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ ਚਾਰ ਸੌ ਫੁੱਟ ਉੱਪਰ।
ਜੀ ਬਿਲਕੁਲ।
ਦੇਖੋ, ਸਰਕਾਰਾਂ ਨੂੰ ਕਿਤੇ ਨਾ ਕਿਤੇ ਜਾਗਣਾ ਚਾਹੀਦਾ।
ਹੂੰ
ਉਹ ਵੀਰ ਨੂੰ ਸਾਲ ਹੋ ਗਿਆ, ਆਖਰ ਅੱਕ ਕੇ ਉੱਪਰ ਚੜ੍ਹਿਆ, ਕੋਈ ਉਹਨੂੰ ਸ਼ੌਂਕ ਥੋੜ੍ਹੀ ਚੜ੍ਹਿਆ, ਉਹ ਆਪਣੀ ਨਿੱਜੀ ਬਸ ਸਵਾਰਥ ਨੂੰ ਚੜ੍ਹਿਆ।
ਹੂੰ ਜੀ। ਹੂੰ ਹੂੰ ਨਹੀਂ ਲੜਿਆ।
ਉਹ ਉਹ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ, ਉਹਦੇ ਵਾਸਤੇ ਚੜ੍ਹਿਆ।
ਜੀ ਜੀ।
ਪਰ ਸਰਕਾਰਾਂ ਉਹਦਾ ਵੀ ਹੱਲ ਨਹੀਂ ਕਰਦੀਆਂ ਪਈਆਂ।
ਹੂੰ
ਫਿਰ ਸਰਕਾਰਾਂ ਇੱਕ ਹਿਸਾਬ ਨਾਲ ਵੇਖੇ ਲੋਲੀਪੋਪ ਹੀ ਦੇ ਰਹੀ ਹੈ, ਕੋਈ ਕੰਮ ਥੋੜ੍ਹੀ ਕਰ ਰਹੀ ਹੈ।
ਹੂੰ ਹੂੰ
ਜਦਕਿ ਮੌਜੂਦਾ ਹਾਲਾਤ ਕਿੰਨੇ ਖਰਾਬ ਹੋ ਰਹੇ ਵੀ ਦਿਨ ਬ ਦਿਨ, ਪਰ ਨਹੀਂ ਕੋਈ ਸੁਣਵਾਈ ਕਿਸੇ ਚੀਜ਼ ਦੀ ਨਹੀਂ ਹੋ ਰਹੀ।
ਹੂੰ ਜੀ। ਇਹਦੇ ਵਜ੍ਹਾ ਕਿਸ ਚੀਜ਼ ਨੂੰ, ਕਿਹਨਾਂ ਨੂੰ ਮੰਨਦੇ ਹੋ ਤੁਸੀਂ? ਉਹ ਸਰਕਾਰਾਂ ਨੂੰ ਵਜ੍ਹਾ ਮੰਨਦੇ ਹੋ ਕਿ ਜਿਹੜੀ ਜਿਹੜਾ ਹਾਲੇ ਤੱਕ ਕਾਨੂੰਨ ਨਹੀਂ ਬਣਿਆ, ਕਿ ਉਹ ਜਥੇਬੰਦੀਆਂ ਨੂੰ ਮੰਨਦੇ ਹੋ ਕਿ ਜਿਹੜੀਆਂ ਹਾਲੇ ਤੱਕ ਉੱਥੇ ਪਹੁੰਚ ਨਹੀਂ ਪਹੁੰਚ ਨਹੀਂ ਸਕੀਆਂ?
ਬਿਲਕੁਲ। ਦੇਖੋ, ਕਿਤੇ ਨਾ ਕਿਤੇ ਨਾ ਇਹਦੇ ਵਿੱਚ ਸਰਕਾਰਾਂ ਦਾ ਬਹੁਤ ਵੱਡਾ ਰੋਲ ਹੈ।
ਹੂੰ ਜੀ।
ਬਣਾਉਣਾ ਤੇ ਵੇਖੋ ਕਾਨੂੰਨ ਸਰਕਾਰਾਂ ਨੇ, ਜਥੇਬੰਦੀ ਨੇ ਥੋੜ੍ਹੀ ਬਣਾਉਣਾ। ਜਥੇਬੰਦੀ ਤਾਂ ਵੱਧ ਤੋਂ ਵੱਧ ਜਾ ਕੇ ਅਪਰੋਚ ਹੀ ਕਰ ਸਕਦੀ ਹੈ, ਹੋਰ ਤਾਂ ਕੁਛ ਨਹੀਂ ਕਰ ਸਕਦੀ।
ਹੂੰ ਹੂੰ ਦਬਾਅ ਤਾਂ ਬਣਾ ਸਕਦੀ ਹੈ ਜਥੇਬੰਦੀਆਂ।
ਇਹ ਸਰਕਾਰਾਂ ਇਹ ਸਰਕਾਰਾਂ ਦੇ ਹੱਥ ਵੱਸ ਸਾਰਾ ਕੁਛ ਜੀ।
ਹੂੰ ਸਰਕਾਰ ਦੇ ਉੱਤੇ ਦਬਾਅ ਤਾਂ ਜਥੇਬੰਦੀਆਂ ਹੀ ਬਣਾ ਸਕਦੀਆਂ।
ਦੇਖੋ, ਜਥੇਬੰਦੀਆਂ ਵੀ ਜਾ ਰਹੀਆਂ ਨੇ ਉੱਥੇ ਟਾਵਰ ਤੇ ਮੋਰਚੇ, ਠੀਕ ਹੈ, ਚਲੋ ਕੁਛ ਕੁ ਜਥੇਬੰਦੀਆਂ ਨਹੀਂ ਵੀ ਜਾਂਦੀਆਂ ਹੋਣਗੀਆਂ, ਹੈ ਨਾ, ਪਰ ਕਿਤੇ ਨਾ ਕਿਤੇ ਜਿੰਨੀਆਂ ਜਥੇਬੰਦੀਆਂ ਜਾ ਰਹੀਆਂ, ਹੁਣ ਆਪਣਾ ਵੀਰ ਰਾਣਾ ਵਾ ਗੋਲਡਨ ਹੱਟ ਵਾਲਾ, ਉਹ ਵੀ ਵੀਰ ਜਾਂਦਾ ਪਿਆ ਵਾ।
ਹੂੰ ਹੂੰ ਜੀ, ਗੋਲਡਨ ਹੱਟ ਵਾਲੇ।
ਪਰ ਕਿਤੇ ਨਾ ਕਿਤੇ ਸਰਕਾਰਾਂ ਦਾ ਵੇਖੋ ਕੋਈ ਹੈ ਹੀ ਨਹੀਂ ਚਿੱਤ ਖਿਆਲ ਅਜੇ ਵੀ।
ਹੂੰ
ਜਦੋਂ ਉੱਥੇ ਵੱਡਾ ਇਕੱਠ ਹੁੰਦਾ ਵਾ, ਨਾਲ ਹੀ ਕੋਈ ਸਰਕਾਰ ਦਾ ਨੁਮਾਇੰਦਾ ਆ ਜਾਂਦਾ, ਚਲੋ ਤੁਹਾਡੀ ਮੀਟਿੰਗ ਫਿਕਸ ਕਰਾ ਦਿਓ, ਤੁਸੀਂ ਆ ਕੇ ਮਿਲੋ।
ਹੂੰ
ਯਾਰ ਪਹਿਲਾਂ ਕਿਉਂ ਨਹੀਂ ਆਪਾਂ ਮਿਲਤੀ ਕਰਦੇ?
ਹੂੰ
ਮਤਲਬ ਤੁਸੀਂ ਪ੍ਰੈਸ਼ਰ ਬਣਾਉਣ ਤੋਂ ਬਾਅਦ ਤੁਸੀਂ ਇਹ ਕੰਮ ਕਰਨੇ, ਪਹਿਲਾਂ ਆਪਾਂ ਕੋਈ ਕੰਮ ਨਹੀਂ ਕਰਨਾ।
ਹੂੰ ਹੂੰ
ਆਖਰ ਬਾਨਵੇਂ ਤਰਿਆਨਵੇਂ ਜਿਤਾਏ ਆ, ਉਹ ਇਸ ਟਾਈਮ ਕਿਉਂ ਚੁੱਪ ਹੈਗੇ ਆ?
ਬਿਲਕੁਲ। ਹੂੰ ਹੂੰ ਹੂੰ
ਉਹਨਾਂ ਨੇ ਵੀ ਚਾਹੀਦਾ ਕੋਈ ਨਾ ਕੋਈ ਪੰਜਾਬ ਦੇ ਮੁੱਦਿਆਂ ਉੱਤੇ ਬੋਲੋ। ਤੁਸੀਂ ਪੰਜਾਬ 'ਚੋਂ ਜਿੱਤੇ ਜੇ ਨਾ, ਤੇ ਪੰਜਾਬ ਦੀ ਗੱਲ ਕਰ ਦੋ, ਪੰਜਾਬ ਦੀ ਗੱਲ ਕਰਨ ਤੇ ਕੋਈ ਰਾਜੀ ਨਹੀਂ, ਕੋਈ ਬਿਆਨ ਹੀ ਨਹੀਂ ਦੇ ਕੇ ਰਾਜੀ ਹੈਗਾ।
ਜੀ। ਹੂੰ ਹੂੰ
ਇਹਨਾਂ ਤੁਸੀਂ ਕੀ ਉਮੀਦ ਰੱਖ ਲਈ ਦੱਸੋ?
ਬਿਲਕੁਲ। ਤੁਸੀਂ ਤਰਨਤਾਰਨ ਦੇ ਪਿੰਡੋਂ ਪਿੰਡੀ ਜਾ ਰਹੇ ਹੋ, ਠੀਕ ਆ, ਹਰ ਕਸਬੇ 'ਚ, ਹਰ ਗਲੀ ਮੁਹੱਲੇ 'ਚ ਤੁਸੀਂ ਖੁਦ ਜਾ ਰਹੇ ਹੋ, ਲੋਕ ਤੁਹਾਨੂੰ ਕੀ ਕਹਿ ਰਹੇ ਆ?
ਬਿਲਕੁਲ। ਹੂੰ
ਲੋਕੀ ਆਪਣੀ ਪ੍ਰੋਬਲਮਾਂ ਤੁਹਾਨੂੰ ਦੱਸਦੇ ਹੋਣਗੇ।
ਬਿਲਕੁਲ ਜੀ, ਬਿਲਕੁਲ। ਕਾਫੀ ਜ਼ਿਆਦਾ ਤੇ ਵੀਰ ਭਰਾ ਨੌਜਵਾਨ ਪੀੜ੍ਹੀ ਦੇ ਇਹੋ ਮਿਲੀ ਹੈ, ਨੌਜਵਾਨ ਪੀੜ੍ਹੀ ਕਹਿੰਦੀ ਕਿ ਨਸ਼ੇ ਦਾ ਬਹੁਤ ਬੁਰਾ ਹਾਲ ਹੈ।
ਹੂੰ
ਤੇ ਜੇ ਥੋੜ੍ਹੀ ਜਿਹੀ ਉਹਨਾਂ ਤੋਂ ਉੱਪਰ ਚਲ ਜਾਓ, ਉਹ ਕਹਿ ਰਹੇ ਧੱਕੇਸ਼ਾਹੀ ਬਹੁਤ ਜ਼ਿਆਦਾ ਹੋ ਰਹੀ ਹੈ, ਕਿਤੇ ਸੁਣਵਾਈ ਨਹੀਂ ਹੋ ਰਹੀ।
ਹੂੰ ਹੂੰ
ਮਤਲਬ ਇਹ ਚੀਜ਼ਾਂ ਕਾਫੀ ਸੁਣਨ 'ਚ ਮਿਲਦੀਆਂ ਪਈਆਂ। ਜੇ ਆਪਾਂ ਕੁੜੀਆਂ ਵਾਲੇ ਪਾਸੇ ਚੱਲ ਜਾਈਏ, ਉਹ ਕਹਿੰਦੇ ਸਿੱਖਿਆ ਵਾਲੇ ਪਾਸੇ ਕੋਈ ਹੈ ਨਹੀਂ ਇੱਥੇ, ਕੋਈ ਕਾਲਜ ਜਾਂ ਯੂਨੀਵਰਸਿਟੀ ਨਹੀਂ, ਸਾਨੂੰ ਬੜਾ ਦੂਰ ਜਾਣਾ ਪੈਂਦਾ।
ਹੂੰ ਹੂੰ
ਮਤਲਬ ਇਹ ਸਭ ਮੁੱਦੇ ਜਿਹੜੇ ਕਾਫੀ ਜ਼ਿਆਦਾ ਗੰਭੀਰ ਆ ਉੱਥੋਂ ਦੇ।
ਜੀ ਜੀ। ਹੋਰ ਕੀ ਲੱਗਦਾ ਤੁਹਾਨੂੰ ਕਿ ਤੁਹਾਡੀ ਪਾਰਟੀ ਜਿੱਤਣ ਤੋਂ ਬਾਅਦ ਇਹ ਕੰਮ ਪਹਿਲ ਦੇ ਆਧਾਰ ਤੇ ਕਰੂਗੀ, ਉਹ ਕਰੂਗੀ? ਕਿਉਂਕਿ ਇਹ ਸਟੇਟਮੈਂਟ ਰਹੂਗੀ ਤੁਹਾਡੀ ਵੱਡੀ।
ਦੇਖੋ, ਬਿਲਕੁਲ ਜੀ, ਬਿਲਕੁਲ। ਦੇਖੋ, ਮੈਂ ਆਇਆ ਹੀ ਕੰਮ ਕਰਨ ਵਾਸਤੇ ਹੈ, ਮੈਂ ਕੀ ਹੈ ਤੇ ਹੈ ਨਹੀਂ ਕਿ ਰਾਜ ਭਾਗ ਕਰਨ ਵਾਸਤੇ ਆਇਆ, ਮੈਂ ਆਇਆ ਹੀ ਕੰਮ ਕਰਨ ਵਾਸਤੇ ਆ।
ਹੂੰ ਹੂੰ ਹੂੰ
ਦੇਖੋ, ਮੈਂ ਆਪਣਾ ਪਰਿਵਾਰ ਛੱਡ ਕੇ ਦਿਨ ਰਾਤ ਕਰਦਾ ਪਿਆ ਮਿਹਨਤ, ਹੈ ਨਾ।
ਹੂੰ ਜੀ ਬਿਲਕੁਲ।
ਕਿਸ ਵਾਸਤੇ ਕਰਨ ਹੈ? ਸੰਗਤਾਂ ਵਾਸਤੇ ਕਰਨ ਹੈ। ਮੈਨੂੰ ਕੋਈ ਆਪਣਾ ਲਾਲਚ ਥੋੜ੍ਹੀ ਹੈਗਾ ਵਾ।
ਹੂੰ ਹੂੰ
ਮੇਰਾ ਤਾਂ ਕਾਰੋਬਾਰ ਬਹੁਤ ਸੋਹਣਾ ਚੱਲਦਾ ਪਿਆ, ਦੁਕਾਨਦਾਰੀ ਬੜੀ ਸੋਹਣੀ ਚੱਲਦੀ, ਗੁਰੂ ਸਾਹਿਬ ਦੀ ਕਿਰਪਾ, ਦਾਲ ਫੁਲਕਾ ਮਿਲਦਾ ਪਿਆ ਸਾਨੂੰ, ਪਰ ਸਾਨੂੰ ਲੋੜ ਥੋੜ੍ਹੀ ਪਈ ਸੀ।
ਜੀ।
ਪਰ ਕਿਤੇ ਨਾ ਕਿਤੇ ਕਹਿ ਲਓ ਕਿ ਸਰਕਾਰਾਂ ਦੀ ਧੱਕੇਸ਼ਾਹੀ ਕਹਿ ਲਓ, ਸਾਡੇ ਪਰਿਵਾਰ ਨਾਲ ਵੀ ਹੋਈ ਆ, ਹੋਰ ਵੀ ਹੁਣ ਗਰਾਊਂਡ 'ਚ ਵਿਚਰਦੇ ਪਏ ਆ।
ਹੂੰ ਹੂੰ
ਜਿਹੜਾ ਸੂਬੇ ਸਰਹੰਦ ਤੁਸੀਂ ਗੱਲ ਕੀਤੀ, ਇਹ ਸੂਬੇ ਸਰਹੰਦ ਦੇ ਕੱਲ੍ਹ ਸਿੱਖਾਂ ਨੂੰ ਨਹੀਂ ਮਾਰਿਆ, ਹਿੰਦੂਆਂ ਨੂੰ ਮਾਰਿਆ। ਇੱਕ ਵੀਰ ਗੁਲਸ਼ਨ ਕੁਮਾਰ ਮੈਨੂੰ ਮਿਲਿਆ ਸੀ ਇੱਥੇ, ਹਿੰਦੂ ਪਰਿਵਾਰ ਵੀ ਕਾਫੀ ਸ਼ਹੀਦ ਕੀਤੇ ਇੱਥੇ ਬਿਲਕੁਲ ਜੀ, ਬਿਲਕੁਲ।
ਜੀ, ਇਸ ਤਰਨਤਾਰਨ ਏਰੀਏ ਦਾ। ਹੂੰ
ਕਿਉਂਕਿ ਜਿਉਂ ਜਿਉਂ ਇਹ ਵਿਚਰਨਾ ਸ਼ੁਰੂ ਕੀਤਾ ਨਾ, ਤਿਉਂ ਤਿਉਂ ਸਾਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਸਾਨੂੰ ਨਹੀਂ ਪਤਾ ਸੀ। ਹੁਣ ਸੰਤ ਬਾਬਾ ਚਰਨ ਸਿੰਘ ਜੀ ਸੀ, ਜਿਨ੍ਹਾਂ ਦੇ ਚੱਡੇ ਪਾੜ, ਮਤਲਬ ਜੀਭ ਨਾਲ ਦੋ ਫਾੜ ਕਰਤੇ, ਉਹਨਾਂ ਦੇ ਪਰਿਵਾਰ ਦੇ ਸੱਤ ਮੈਂਬਰ ਸੀ। ਮੂੰਹ ਕਹਿਣਾ ਬਹੁਤ ਸੌਖਾ ਸੱਤ ਮੈਂਬਰ, ਪਰ ਜਿਨ੍ਹਾਂ ਦੇ ਸ਼ਹੀਦ ਉਹਨਾਂ ਨੂੰ ਪੁੱਛ ਕੇ ਵੇਖੋ ਉਹਨਾਂ ਦੇ ਉੱਤੇ ਕੀ ਬੀਤਦੀ ਹੈ।
ਬਿਲਕੁਲ।
ਬੜਾ ਔਖਾ ਭਾਜੀ ਸਭ ਚੀਜ਼ਾਂ ਦਾ।
ਹੂੰ ਇੱਕ ਇਹ ਇੱਕ ਤਾਂ ਇਹ ਵੀ ਗੱਲ ਕਹੀ ਜਾਂਦੀ, ਕਹਿੰਦੇ ਇਹ ਤਾਂ ਧਰਨੇ ਲਾਉਣ ਲੱਗ ਗਏ, ਪਰ ਸਿੱਖ ਪੰਥ ਤਾਂ ਕਿਤੇ ਧਰਨੇ ਲਾਉਂਦੇ ਹੀ ਨਹੀਂ ਹੈਗੇ।
ਇਹ ਇਹ ਇਸੇ ਚੀਜ਼ ਦਾ ਭਾਜੀ ਗਿਲਾ ਸ਼ਿਕਵਾ ਸਾਡੇ ਨਾਲ ਸੰਤਾਲੀ ਤੋਂ ਲੈ ਕੇ ਹੁਣ ਤੱਕ ਸਾਨੂੰ ਦਿੱਤਾ ਕੀ ਇਹਨਾਂ ਨੇ?
ਹੂੰ
ਅਸੀਂ ਆਪਣੀ ਕੋਈ ਮੰਗ ਰੱਖਣੀ ਹੋਵੇ, ਸਾਨੂੰ ਧਰਨੇ ਲਾਣੇ ਪੈਂਦੇ ਵੇ। ਕਿਉਂ?
ਬਿਲਕੁਲ।
ਜਦ ਕਿ ਅੱਸੀ ਪਰਸੈਂਟ ਕੁਰਬਾਨੀ ਆ ਸਿੱਖਾਂ ਦੀ ਹੈ।
ਹੂੰ
ਦੇਖੋ, ਪੂਰੇ ਪੰਜਾਬ ਦੇ ਵਿੱਚ ਸਿੱਖਾਂ ਨੂੰ ਕਿਤੇ ਨਾ ਕਿਤੇ ਕੁਛ ਨਾ ਕੁਛ ਤੇ ਦਿਓ ਰਾਈਟ, ਪਰ ਨਹੀਂ, ਕੁਛ ਵੀ ਨਹੀਂ।
ਹੂੰ
ਮਜਬੂਰ ਕਰਦੇ ਪਏ ਇਹਨਾਂ ਨੇ ਸਾਨੂੰ ਸਿਖਾਉਂਦੇ ਪਏ ਲੋਕਤੰਤਰ ਹੈ, ਪਰ ਮੈਨੂੰ ਤੇ ਮਹਿਸੂਸ ਨਹੀਂ ਹੋਣ ਦਿੱਤਾ ਮੈਂ ਕਦੇ ਲੋਕਤੰਤਰ ਹੈ ਇੱਥੇ ਦੇਸ਼।
ਇਹ ਤਾਂ ਕਹਿੰਦੇ ਆਮ ਆਮ ਲੋਕਾਂ ਦੀ ਸਰਕਾਰ ਆ।
ਹੂੰ, ਜੇ ਆਮ ਲੋਕਾਂ ਦੀ ਸਰਕਾਰ ਹੁੰਦੀ ਨਾ, ਤੇ ਫਿਰ ਇੱਥੇ ਆਮ ਹੀ ਲੋਕ ਆਣੇ ਤਰਨਤਾਰਨ ਦੇ ਵਿੱਚ।
ਹੂੰ
ਉਹ ਆਮ ਕਿੱਥੇ ਗਏ ਜਿਹੜੇ ਦਰੀਆਂ ਵਿਛਾਉਂਦੇ ਰਹੇ, ਜਿਹੜੇ ਪਾਣੀ ਪਿਆਉਂਦੇ ਰਹੇ, ਜਿਹੜੇ ਪੋਸਟਰ ਕੰਧਾਂ ਤੇ ਵਿਚਾਰੇ ਲਾਉਂਦੇ ਰਹੇ, ਉਹ ਕਿੱਥੇ ਗਏ ਆਮ?
ਹੂੰ ਹੂੰ
ਪਹਿਲਾਂ ਇਹੋ ਕਹਿੰਦੇ ਸੀ ਆਮ ਹੀ ਰੱਖਾਂਗੇ ਆਪਾਂ, ਉਹਨੂੰ ਵਿਖਾਓ ਕਿੱਥੇ ਆਮ।
ਹੂੰ
ਉਹ ਵਿਚਾਰੇ ਹਜੇ ਵੀ ਥੱਲੇ ਕਲਪਦੇ ਪਏ ਕਿ ਸਾਨੂੰ ਮੌਕਾ ਨਹੀਂ ਦਿੱਤਾ ਪਾਰਟੀ ਨੇ।
ਹੂੰ
ਇਹ ਪਾਰਟੀ ਦੀ ਇੰਨੇ ਇੰਨੇ ਸਾਲ ਤੋਂ ਸੇਵਾ ਕਰਦੇ ਪਏ ਆ, ਤੇ ਆਖਰ ਮੌਕਾ ਦੇਣਾ ਚਾਹੀਦਾ ਸੀ, ਨਹੀਂ ਦਿੱਤਾ ਮੌਕਾ ਪਾਰਟੀ ਨੇ।
ਤੁਸੀਂ ਵੀ ਤਾਂ ਕਹਿੰਦੇ ਹੋ ਅਸੀਂ ਸੰਗਤ ਦੀ ਸੇਵਾ ਕਰਾਂਗੇ।
ਬਿਲਕੁਲ ਜੀ।
ਅੱਜ ਅੱਜ ਜਿੱਤਣ ਤੋਂ ਪਹਿਲਾਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਸੰਗਤ ਦੀ ਸੇਵਾ ਕਰਾਂਗੇ। ਜੇ ਕੱਲ੍ਹ ਨੂੰ ਤੁਸੀਂ ਜਿੱਤ ਕੇ, ਜਿਵੇਂ ਬਾਕੀ ਪਾਰਟੀਆਂ ਹੁਣ ਤੱਕ ਕਹਿੰਦੀਆਂ ਰਹੀਆਂ ਨੇ ਕਿ ਕਿ ਅਸੀਂ ਲੋਕ, ਅਸੀਂ ਆਮ ਲੋਕ ਹਾਂ, ਅਸੀਂ ਆਮ ਲੋਕਾਂ ਦੇ ਵਿੱਚੋਂ ਉੱਠੇ ਹੋਏ ਹਾਂ, ਜਿਵੇਂ ਆਪਣੇ ਭਗਵੰਤ ਸਿੰਘ ਮਾਨ ਹੀ ਕਹਿੰਦੇ ਰਹੇ ਨੇ ਕਿ ਮੈਂ ਸਟੋਜ ਤੋਂ ਉੱਠਿਆ, ਮੈਂ ਮਾਸਟਰ ਦਾ ਮੁੰਡਾ, ਤੁਹਾਡੇ ਘਰਾਂ ਚੋਂ ਹੀ ਉੱਠਿਆ ਹੋਇਆ ਮੈਂ।
ਹਾਂਜੀ। ਬਿਲਕੁਲ।
ਠੀਕ ਆ, ਕਿਤੇ ਇਦਾਂ ਐ ਨਾ ਨਾ ਹੋਵੇ ਕਿ ਮਨਪ੍ਰੀਤ ਸਿੰਘ ਕੱਲ੍ਹ ਨੂੰ ਉਰੋਂ ਜਿੱਤਦੇ ਨੇ, ਉਸ ਤੋਂ ਬਾਅਦ ਤੁਸੀਂ ਵੱਡੇ ਵੱਡੇ ਆਪਣੇ ਕੋਠੀਆਂ ਕਾਰਾਂ 'ਚ ਰਹਿ ਰਹੇ ਹੋ।
ਵੇਖੋ, ਮੈਂ ਨਾ
ਕਿ ਕੋਈ ਕੋਈ ਕੰਮ ਨਹੀਂ, ਕੋਈ ਉਹ ਨਹੀਂ ਕਰਨਾ।
ਮੈਂ ਉਹ ਦੱਸਣ ਲੱਗਾ, ਮੈਂ ਇੰਡੀਪੈਂਡੈਂਸ ਹਾਂ, ਮੇਰੇ ਉੱਤੇ ਕਿਸੇ ਦਾ ਪ੍ਰੈਸ਼ਰ ਨਹੀਂ ਹੈ।
ਹੂੰ ਜੀ।
ਮੈਂ ਕਿਸੇ ਨੂੰ ਪੁੱਛ ਕੇ ਨਹੀਂ ਕੋਈ ਸਵਾਲ ਦਾ ਜਵਾਬ ਦੇਣਾ।
ਹੂੰ
ਮੈਂ ਆਜ਼ਾਦ ਹਾਂ, ਮੇਰਾ ਜੋ ਦਿਲ ਕਰਦਾ ਮੈਂ ਜਵਾਬ ਦੇਣਾ ਮੈਂ ਖੁੱਲ੍ਹੇਆਮ। ਨਾ ਮੈਨੂੰ ਕਿਸੇ ਦਾ ਕੁਝ ਹੈ ਵਾ ਕਿ ਯਾਰ ਮੈਂ ਇਹਨੂੰ ਪੁੱਛ ਕੇ ਜਵਾਬ ਦੇਣਾ ਜਾਂ ਉਹਨੂੰ ਪੁੱਛ ਕੇ ਜਵਾਬ ਦੇਣਾ, ਕੁਛ ਵੀ ਮੇਰੇ ਤੇ ਕੋਈ ਪ੍ਰੈਸ਼ਰ ਨਹੀਂ ਕਿਸੇ ਚੀਜ਼ ਦਾ ਹੈਗਾ।
ਹੂੰ
ਸਾਂਝਾ ਪੰਥ ਦਾ ਉਮੀਦਵਾਰ ਹਾਂ।
ਹੂੰ
ਮੈਨੂੰ ਜੋ ਚੰਗਾ ਲੱਗਦਾ ਪਿਆ, ਜੋ ਮਤਲਬ ਮਤਲਬ ਕਹਿ ਲਓ ਕਿ ਗਰਾਊਂਡ ਤੇ ਕੰਮ ਉਹ ਦੱਸਾਂਗਾ ਜੀ ਜੋ ਕਰਨਾ ਅਸੀਂ।
ਹੂੰ
ਅੱਜ ਮੈਂ ਵੱਡੀਆਂ ਵੱਡੀਆਂ ਫੜਾਂ ਮਾਰਦਾ ਆਗੇ ਕਿ ਮੈਂ ਹਰ ਘਰ ਦੇ ਵਿੱਚ ਆ ਕੇ ਇੱਕ ਬੱਸ ਦੇਣੀ ਫ੍ਰੀ, ਹਰ ਕਿਸੇ ਲੇਡੀਜ਼ ਨੂੰ ਮੈਂ ਇੱਕ ਵੈਨ ਦੇਣੀ, ਕਾਰ ਦੇਣੀ ਫ੍ਰੀ, ਏਦਾਂ ਥੋੜ੍ਹੀ ਹੋ ਜਾਣਾ।
ਹੂੰ ਹੂੰ ਹੂੰ
ਜੋ ਲੌਜੀਕਲੀ ਕੰਮ ਬਣਦਾ ਉਹ ਤੇ ਵੇਖੋ ਕਰਨਾ ਪੈਂਦਾ ਹੀ ਹੈ ਗਰਾਊਂਡ ਦੇ ਉੱਤੇ, ਤਦ ਹੀ ਸੰਗਤਾਂ ਪਿਆਰ ਕਰਨਗੀਆਂ।
ਜੀ। ਪਿੱਛੇ ਤੁਹਾਡੀ ਇੱਕ Interview ਹੁੰਦੀ ਹੈ, ਤੁਸੀਂ ਉਹ 'ਚ ਕਹਿੰਦੇ ਹੋ ਮੈਂ ਸੰਤ ਭਿੰਡਰਾਂਵਾਲਿਆਂ ਨੂੰ ਆਪਣਾ ਆਈਡਲ ਮੰਨਦਾ।
ਬਿਲਕੁਲ ਜੀ, ਸੱਚ।
ਤੁਹਾਨੂੰ ਕਿਤੇ ਨਾ ਕਿਤੇ ਇਹ ਲੱਗ- ਲੱਗਦਾ ਨਹੀਂ ਹੈਗਾ ਕਿ ਜਿਹੜੇ ਹੋਰ ਧਰਮਾਂ ਦੇ ਲੋਕ ਨੇ ਉਹ ਉਹਨਾਂ ਦੀ ਵੋਟਾਂ ਟੁੱਟਣਗੀਆਂ, ਉਹ ਇਹ ਕਹਿਣਗੇ ਕਿ ਇਹ ਇੱਕ ਤਰ੍ਹਾਂ ਦੀ ਖਾਲਿਸਤਾਨੀ ਪੱਖੀ ਗੱਲ ਕਰ ਰਹੇ ਨੇ?
ਦੇਖੋ, ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਹਨ, ਉਹ ਵਾਕਈ ਸਾਡੇ ਆਈਡਲ ਹੈ।
ਹੂੰ
ਇਹ ਤੇ ਹੈ ਨਹੀਂ ਕਿ ਮੈਂ ਮੁੱਕਰ ਜਾਣਾ ਜਿੱਤਣ ਤੋਂ ਬਾਅਦ ਵੀ। ਉਹ ਜਿੱਤਣ ਤੋਂ ਬਾਅਦ ਮੇਰੀ ਇਹੋ ਮਤਲਬ ਕਿ ਬਿਆਨ ਰਹਿਣਾ, ਕਿਉਂਕਿ ਕਦੀ ਕਈ ਬਾਅਦ ਚੋਂ ਕੱਲ੍ਹ ਨੂੰ ਇਹ ਨਾ ਕਹਿਣ ਕਿ ਜਿੱਤਣ ਤੋਂ ਪਹਿਲਾਂ ਦੱਸਿਆ ਨਹੀਂ ਇਹਨੇ, ਜਿੱਤਣ ਤੋਂ ਬਾਅਦ ਗੱਲ ਕਰਨ ਦੇ ਆ, ਜਿੱਤਣ ਤੋਂ ਬਾਅਦ ਇਹਨੇ ਫੋਟੋਆਂ ਲਾਈਆਂ, ਕਿਉਂਕਿ ਗੱਲਾਂ ਰੱਖਣੀਆਂ ਬਹੁਤ ਜ਼ਰੂਰੀ ਹੈ।
ਹੂੰ
ਕਿਉਂਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਨੇ ਅੱਜ ਤੱਕ ਕਿਸੇ ਨਾਲ ਮਾੜਾ ਨਹੀਂ ਕੀਤਾ।
ਹੂੰ
ਕਿਉਂਕਿ ਦੇਖੋ, ਇਹਦੇ ਵਿੱਚ ਹਿੰਦੂ ਵੀ ਸੀ, ਸਿੱਖ ਵੀ ਸੀ, ਈਸਾਈ ਵੀ, ਸਾਰੇ ਧਰਮਾਂ ਦੇ ਸਤਿਕਾਰਯੋਗ ਸੀ। ਜੇ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਤੁਸੀਂ ਕਹਿੰਦੇ ਵੀ ਹਿੰਦੂ ਵੋਟ ਨਹੀਂ ਪੈਣੀ, ਹਨਾ, ਇਹੋ ਸੰਤ
ਹੂੰ ਲੋਕਾਂ ਦਾ ਕਹਿਣਾ ਕਿ ਦੂਜੇ ਧਰਮਾਂ ਦੀ ਵੋਟ ਕਿਤੇ ਨਾ ਕਿਤੇ ਦਬ ਰਹੀ ਆ।
ਮੈਂ ਉਹ ਕਹਿੰਦਾ, ਇਹੋ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸੀ ਆਪਣੇ, ਜਿਨ੍ਹਾਂ ਨੇ ਕਪੂਰਥਲੇ ਮੰਦਿਰ ਬਣਾਇਆ ਸੀ, ਜੇਲ੍ਹ ਦੇ ਅੰਦਰ ਮੰਦਿਰ ਬਣਾਇਆ ਸੀ। ਫਿਰ ਉਹਨਾਂ ਨੂੰ ਕੀ ਲੋੜ ਪਈ ਮੰਦਿਰ ਬਣਾਉਣ ਦੀ?
ਹੂੰ
ਇਹ ਵੇਖੋ, ਸਾਡੇ ਰਾਜਨੀਤਿਕ ਜਿਹੜੇ ਧਿਰ ਆ ਨਾ, ਉਹ ਕਿਤੇ ਨਾ ਕਿਤੇ ਸਾਡੇ ਨੌ ਮਾਸ ਦਾ ਰਿਸ਼ਤਾ ਵਾ ਹਿੰਦੂ ਤੇ ਸਿੱਖ ਦਾ, ਇਹ ਤੋੜਨਾ ਚਾਹੁੰਦੇ, ਪਰ ਨਹੀਂ ਟੁੱਟਣਾ, ਕਿਉਂਕਿ ਸਾਡੀ ਇਹਨਾਂ ਰੋਟੀ ਪਾਣੀ ਸਾਂਝਾ। ਜਿੱਥੇ ਮੇਰੀ ਦੁਕਾਨ ਆ, ਉੱਥੇ ਕਹਿ ਲਓ ਕਿ ਆਪਾਂ ਤਿੰਨ ਚਾਰ ਦੁਕਾਨਦਾਰ ਸਿੱਖ ਆ, ਬਾਕੀ ਸਾਰੇ ਸਾਰੇ ਹਿੰਦੂ ਉੱਥੇ ਤੇ ਤੇ ਸਾਰਾ ਆਪਣਾ ਰੋਟੀ ਪਾਣੀ ਇਕੱਠਾ ਵਾ।
ਜੀ
ਫਿਰ ਜਿੱਥੇ ਅਸੀਂ ਮਾਲ ਲੈਣ ਜਾਂਦੇ, ਦੁਕਾਨ ਦਾ ਸਮਾਨ, ਕੱਪੜੇ ਲੈਣ ਜਾਂਦੇ, ਖਰੀਦਣ, ਇਹ ਥੋੜੀ ਵੇਨੇ ਯਾਰ ਸਰਦਾਰ ਇਹਦੇ ਕੋਲ ਮਾਲ ਲੈਣਾ, ਦੂਜੇ ਕੋਲ ਮਾਲ ਲੈਣਾ। ਵੀ ਜਿੱਦਾਂ ਮਰਜ਼ੀ ਜਾ ਕੇ ਪੁੱਛ ਕੇ ਵੇਖਿਓ, ਲੁਧਿਆਣੇ ਕਾਰੋਬਾਰੀ ਆ, ਮੇਰੇ ਕੋਲ ਅੱਜ ਹੀ ਮੇਰੇ ਫੋਨ ਤੇ ਚੈੱਕ ਕਰਨਾ, ਸਾਰੇ ਹਿੰਦੂ ਵਪਾਰੀ ਭਾਜੀ ਨੰਬਰ, ਲੈਣ ਦੇਣ ਸਾਡਾ ਅੱਜ ਵੀ ਉਹਨਾਂ ਨਾਲ ਚੱਲਦਾ ਵਾ। ਇਹ ਚੀਜ਼ ਤੇ ਕਦੀ ਮਨ 'ਚ ਆਣੀ ਨਹੀਂ ਤੇ ਨਾ ਕਦੀ ਆਊਗੀ।
ਹੂੰ ਕੀ ਸ- ਅਹ, ਤੁਹਾਡੀ ਨਿਗਾਹ ਸਾਰਿਆਂ ਲਈ ਇੱਕ ਹੋਊਗੀ?
ਬਿਲਕੁਲ ਜੀ, ਬਿਲਕੁਲ।
ਹੂੰ
ਇਨਸਾਨੀਅਤ ਪਹਿਲੇ ਨੰਬਰ ਤੇ।
ਜੀ
ਇਨਸਾਨੀਅਤ ਰੱਖ ਕੇ ਪਹਿਲੇ ਨੰਬਰ ਚੱਲਣਾ ਵਾ।
ਹੂੰ
ਇਹ ਨਹੀਂ ਕਿ ਕਿਸੇ ਨੇ ਪੱਗ ਬੰਨ੍ਹ ਲਈ ਤੇ ਉਹਦਾ ਧਿਆਨ ਮੈਂ ਪਹਿਲਾਂ ਰੱਖਣਾ, ਜੇ ਕਿਸੇ ਨੇ ਟੋਪੀ ਪਾ ਲਈ ਮੈਂ ਬਾਅਦ ਚ ਪੁੱਛਣਾ, ਇਹ ਗੱਲ ਕਦੀ ਨਹੀਂ ਹੋਣੀ। ਇਨਸਾਨੀਅਤ ਪਹਿਲੇ ਨੰਬਰ ਤੇ ਰੱਖਣੀ ਭਾਜੀ।
ਜੇ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਦੀ ਉਦਾਹਰਨ ਲੈ ਲਈਏ, ਆਪਾਂ ਕੰਪੇਅਰ ਨਹੀਂ ਕਰਦੇ, ਇੱਕ ਉਦਾਹਰਨ ਦੇ ਤੌਰ ਤੇ ਗੱਲ ਕਰਦੇ ਹਾਂ, ਉਹ ਸਾਰਿਆਂ ਨੂੰ ਇੱਕ ਬਰਾਬਰ ਦੇਖਦੇ ਸੀਗੇ, ਚਾਹੇ ਕੋਈ ਵੱਡਾ ਹੋਵੇ ਚਾਹੇ ਛੋਟਾ ਹੋਵੇ। ਕੀ ਵਾਰਿਸ ਪੰਜਾਬ ਦੀ ਜਥੇਬੰਦੀ ਸਾਰਿਆਂ ਨੂੰ ਉਵੇਂ ਹੀ ਦੇਖੂਗੀ?
ਬਿਲਕੁਲ ਜੀ, ਬਿਲਕੁਲ।
ਕਿਉਂਕਿ ਕਿਉਂਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਜਿੰਨੇ ਵੀ ਬੰਦੇ ਨੇ, ਜਿੰਨੇ ਵੀ ਬੁਲਾਰੇ ਨੇ, ਉਹ ਸਾਰੇ ਇੱਕ ਹੀ ਗੱਲ ਕਰਦੇ ਆ ਕਿ ਅਸੀਂ ਖਾਲਸਾ ਰਾਜ ਲਿਆਵਾਂਗੇ।
ਦੇਖੋ, ਖਾਲਸਾ ਰਾਜ ਜ਼ਰੂਰੀ ਵੀ ਹੈ।
ਜੀ।
ਦੇਖੋ, ਉਹਦੇ ਵਿੱਚ ਸਾਰੇ ਧਰਮਾਂ ਦੇ ਆਪਣੇ ਜਿੰਨੇ ਵੀ ਭਰਾ ਸੀ, ਚਾਹੇ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਾਰੇ ਇੱਕ ਧਰਮਾਂ ਦੇ ਵਿੱਚ ਕਹਿ ਲਓ ਕਿ ਇੱਕ ਸਟੇਟ ਵਿੱਚ ਇਕੱਠੇ ਰਹਿੰਦੇ ਸੀ।
ਹੂੰ
ਉਹਦੇ ਵਿੱਚ ਜੇ ਮਹਾਰਾਜਾ ਰਣਜੀਤ ਸਿੰਘ ਹਰਿਮੰਦਰ ਸਾਹਿਬ ਸੋਨਾ ਚੜਾਉਂਦੇ ਤੇ ਮੰਦਰ 'ਚ ਵੀ ਚੜਾਉਂਦੇ ਸੀ, ਬਰਾਬਰ ਦਾ ਰੱਖਿਆ ਸੀ। ਪਰ ਇਹ ਨਹੀਂ ਉਹਨਾਂ ਨੇ ਕਦੀ ਵਿਤਕਰਾ ਕੀਤਾ ਕਿ ਇੱਕ ਨੂੰ ਮੈਂ ਮਤਲਬ ਘੁੱਟ ਕੇ ਜੱਫੀ ਪਾਣਾ, ਦੂਜੇ ਨੂੰ ਪਰੇ ਰੱਖਿਆ, ਇੱਦਾਂ ਦਾ ਕੁਝ ਵੀ ਨਹੀਂ ਹੈਗਾ। ਉਹ ਚੀਜ਼ ਦੇ ਵਿੱਚ ਕੋਈ ਵੀ ਹੋਵੇ, ਸਾਰੇ ਖੁਸ਼ ਆ ਭਾਜੀ।
ਹੂੰ ਤੁਹਾਡੇ ਹਿਸਾਬ ਨਾਲ ਖਾਲਸਾ ਰਾਜ ਦੀ ਕੀ ਪਰਿਭਾਸ਼ਾ ਹੈ?
ਦੇਖੋ, ਜਿਹੜਾ ਖਾਲਸਾ ਰਾਜ ਸੀ ਨਾ, ਉਹਦੇ ਵਿੱਚ ਮਹਾਰਾਜਾ ਰਣਜੀਤ ਤੇ ਸੈਮ ਦੇ ਉੱਤੇ ਨਾ ਕਦੀ ਚੋਰੀ ਨਹੀਂ ਹੁੰਦੀ ਸੀ।
ਹੂੰ
ਰਾਤ ਦੇ ਟਾਈਮ ਹੀ ਸੋਨੇ ਦੀਆਂ ਦੁਕਾਨਾਂ ਖੁੱਲੀਆਂ ਰਹਿੰਦੀਆਂ ਸੀ। ਜੇ ਬਾਈ ਚਾਂਸ ਕਿਤੇ ਰਾਤ ਦੇ ਟਾਈਮ ਕੋਈ ਚੋਰੀ ਹੋ ਜੇ ਨਾ, ਤੇ ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਸੀ, ਸਵੇਰੇ ਆ ਕੇ ਮੇਰੇ ਕੋਲ ਉਹਨਾਂ ਸੋਨਾ ਲੈ ਜਿਓ।
ਹੂੰ
ਮਤਲਬ ਉਹਨਾਂ ਨੂੰ ਆਪਣੇ ਆਪ ਤੇ ਇੰਨਾ ਕੌਨਫੀਡੈਂਸ ਸੀ ਕਿ ਰਾਤ ਨੂੰ ਚੋਰੀ ਵੀ ਨਹੀਂ ਹੋ ਸਕਦੀ।
ਹੂੰ।
ਪਰ ਕਿਤੇ ਨਾ ਕਿਤੇ ਉਹ ਰਾਜ ਬਹੁਤ ਵਧੀਆ ਸੀ। ਇਹ ਤੇ ਹੁਣ ਦੇਖੋ, ਸਾਡੇ ਵੀਰ ਭਰਾ ਨੂੰ ਸਭ ਨੂੰ ਸੋਚਣਾ ਚਾਹੀਦਾ ਕਿ ਸਾਨੂੰ ਉਹ ਰਾਜ ਚਾਹੀਦਾ ਜਾਂ ਅੱਜ ਦਾ ਰਾਜ ਚਾਹੀਦਾ ਜਿਹਦੇ ਚ ਲੁੱਟਾਂ ਖੋਹਾਂ ਹੋ ਰਹੀਆਂ, ਨਸ਼ੇ ਵਿਕਦੇ ਪਏ, ਧੱਕੇਸ਼ਾਹੀਆਂ ਹੁੰਦੀਆਂ ਪਈਆਂ, ਕਿਸੇ ਦੀ ਕਿਤੇ ਸੁਣਵਾਈ ਹੋ ਕੇ ਰਾਜੀ ਨਹੀਂ। ਇਹ ਹੁਣ ਥੱਲੇ ਜਨਤਾ ਨੂੰ ਪਤਾ ਹੋਣਾ ਚਾਹੀਦਾ ਕਿ ਸਾਨੂੰ ਕਿਹੜਾ ਰਾਜ ਚਾਹੀਦਾ।
ਬਿਲਕੁਲ ਜੀ। ਇੱਕ ਹੋਰ ਵੱਡਾ ਸਵਾਲ ਇਹ ਵੀ ਆਉਂਦਾ ਕਿ ਕਹਿੰਦੇ ਨੇ ਵਾਰਿਸ ਪੰਜਾਬ ਜਥੇਬੰਦੀ ਦਾ ਪਹਿਲਾ ਸਦੱਸ, ਮੁੱਖ ਸਦੱਸ ਜਿਹਨੇ ਵਾਰਿਸ ਪੰਜਾਬ ਜਥੇਬੰਦੀ ਸ਼ੁਰੂ ਕੀਤੀ ਆ, ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਐਨ ਐਸ ਏ ਲਾ ਕੇ ਜੇਲ੍ਹ 'ਚ ਪਾਇਆ ਹੋਇਆ, ਉਹਨੂੰ ਸਰਕਾਰ, ਮੌਜੂਦਾ ਸਰਕਾਰ ਬਾਹਰ ਨਹੀਂ ਆਉਣ ਦੇ ਰਹੀ, ਠੀਕ ਹੈ। ਤੇ ਦੂਜਾ ਭਾਈ ਸੰਦੀਪ ਸਿੰਘ, ਉਹ ਵੀ ਜੇਲ੍ਹ 'ਚ ਨੇ। ਤੇ ਤੀਜਾ ਤੁਸੀਂ ਹੁਣ ਉਹ ਵੋਟਾਂ ਦੇ ਵਿੱਚ ਖੜੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਕਿ ਮੌਜੂਦਾ ਸਰਕਾਰ ਕੁਝ ਵੀ ਕਰ ਸਕਦੀ ਹੈ?
ਦੇਖੋ, ਸਰਕਾਰਾਂ ਦਾ ਨਾ ਕਿਸੇ ਦਾ ਕੁਝ ਵੀ ਨਹੀਂ ਪਤਾ।
ਹੂੰ
ਮੈਨੂੰ ਤੇ ਇਹ ਵੀ ਨਹੀਂ ਪਤਾ ਤੁਹਾਡੇ ਨਾਲ ਕੁਝ ਕਰਦੇ ਆ।
ਬਿਲਕੁਲ।
ਪ੍ਰੈਸ ਰਿਪੋਰਟਰ
ਜੀ ਬਿਲਕੁਲ, ਮੈਂ ਤੁਹਾਡੇ ਨਾਲ Interview ਕਰ ਸਕ ਕਰ ਰਿਹਾ, ਕੁਝ ਵੀ ਹੋ ਸਕਦਾ।
ਇਹ ਇਹ ਚੀਜ਼ਾਂ ਦਾ ਡਰ ਖੋਫ ਆਪਾਂ ਰੱਖਾਂਗੇ ਨਾ ਭਾਈ, ਜ਼ਿੰਦਗੀ 'ਚ ਆਪਾਂ ਕਦੀ ਚੱਲ ਨਹੀਂ ਪਾਉਣਾ, ਇੱਕ ਕਦਮ ਨਹੀਂ ਚੱਲ ਪਾਉਣਾ ਜੇ ਸਾਡੇ ਮੈਂ ਡਰ ਹੀ ਪੈਦਾ ਹੋ ਗਿਆ।
ਹੂੰ
ਹੁਣ ਮੈਂ ਇੱਥੇ ਜਗ੍ਹਾ ਤੇ ਬੈਠਾ, ਐਗਜ਼ਾਮਪਲ ਦੇਣ ਲੱਗਾ, ਮੈਨੂੰ ਪਤਾ ਹੁਣੇ ਛੱਤ ਡਿੱਗ ਪੈਣੀ, ਕੁਛ ਨਹੀਂ ਪਤਾ ਭਾਜੀ, ਇੱਕ ਇੱਕ ਸਾਹ ਨਹੀਂ ਬੰਦੇ ਦਾ ਪਤਾ ਕਿੱਥੇ ਮੁੱਕ ਜਾਣਾ। ਤੇ ਆਪਾਂ ਕਿਉਂ ਡਰ ਲੈ ਕੇ ਚੱਲੀਏ ਮਨ 'ਚ? ਮਰਨਾ ਤੇ ਹੈ ਹੀ ਹੈ, ਉਹ ਭਾਵੇਂ ਅੱਜ ਮਰ ਜਾਈਏ, ਚਾਹੇ ਕੱਲ ਮਰ ਜਾਏ, ਪਰਸੋਂ ਮਰ ਜਾਈਏ, ਤੇ ਕਿਉਂ ਨਾ ਫਿਰ ਧੌਣ ਚੁੱਕ ਕੇ ਜੀ ਲਈਏ।
ਡਰ ਕੋਈ ਨਹੀਂ?
ਨਾ ਜੀ, ਡਰ ਕਾਹਦਾ ਭਾਜੀ?
ਡਰ ਕੋਈ ਨਹੀਂ, ਖੌਫ ਕੋਈ ਨਹੀਂ, ਤੁਹਾਨੂੰ ਜਿੱਤ ਪੱਕੀ ਲੱਗਦੀ ਹੈ ਆਪਣੀ?
ਨਾ ਜੀ, ਕੁਛ। ਗੁਰੂ ਸਾਹਿਬ ਨੇ ਕਰਨੀ ਹੈ ਜੀ, ਪੰਥ ਨੇ ਕਰਨੀ।
ਹੂੰ
ਪੰਥ ਬੜਾ ਬਲਵਾਨ ਹੈ, ਪੰਥ ਮਤਲਬ ਕਹਿ ਲਓ ਕਿ ਬਹੁਤ ਜ਼ਿਆਦਾ ਹੁੰਗਾਰਾ ਦੇ, ਬਹੁਤ ਜ਼ਿਆਦਾ।
ਮਹਾਰਾਜ ਕਿਰਪਾ ਕਰਨ, ਹਨਾ। ਜੇ ਤੁਹਾਨੂੰ ਕਿਹਾ ਜਾਵੇ ਕਿ ਖਾਲਸਾ ਰਾਜ ਦੀ ਪਰਿਭਾਸ਼ਾ ਦਿਓ ਇੱਕ ਦੋ ਲਾਈਨ ਦੇ ਵਿੱਚ, ਕਿਵੇਂ ਦੋਗੇ ਤੁਸੀਂ?
ਦੇਖੋ, ਜਿਹੜਾ ਖਾਲਸਾ ਰਾਜ ਹੈ ਨਾ ਭਾਜੀ, ਬੜਾ ਪਵਿੱਤਰ ਇੱਕ ਸ਼ਬਦ ਹੈ।
ਹੂੰ
ਉਹਦੇ ਵਿੱਚ ਕਹਿ ਲਓ ਕਿ ਪਿਓਰ, ਜਿਹਨੂੰ ਕਹਿੰਦੇ ਪਿਓਰ ਖਾਲਸਾ, ਉਹਨੂੰ ਪਿਓਰ ਖਾਲਸਾ ਰਾਜ ਕਹਿੰਦੇ ਜੀ।
ਹੂੰ
ਇਹ ਜ਼ਰੂਰੀ ਵੀ ਹੈ, ਇਹ ਹੋਣਾ ਵੀ ਚਾਹੀਦਾ, ਕਿਉਂਕਿ ਸਾਡੇ ਜਿਹੜੇ ਵੱਡ ਵਡੇਰੇ ਸੀ ਨਾ, ਉਹਨੇ ਖਾਲਸਾ ਰਾਜ ਦਾ ਨਿੱਘ ਮਾਣਿਆ ਹੋਇਆ।
ਹੂੰ
ਉਹਨਾਂ ਨੂੰ ਪਤਾ ਸੀ ਉਸ ਰਾਜ ਦੇ ਵਿੱਚ ਨਾ ਕਦੀ ਲੁੱਟਾਂ ਖੋਹਾਂ ਹੋਈਆਂ, ਨਾ ਕਿਸੇ ਭੈਣ ਦੀ ਇੱਜ਼ਤ ਲੁੱਟੀ ਗਈ ਉਹਦੇ ਵਿੱਚ।
ਹੂੰ
ਮਤਲਬ ਜੇ ਕਿਸੇ ਨੇ ਗਲਤ ਕੀਤਾ ਤਾਂ ਉਹ ਗਲਤ ਦਾ ਨਤੀਜਾ ਮਿਲਿਆ ਹੀ ਮਿਲਿਆ ਉੱਥੇ, ਕਿਉਂਕਿ ਡਰ ਖੋਫ ਹੈਗਾ ਸੀ ਉਹਦਾ।
ਹੂੰ
ਪਰ ਹੁਣ ਕੋਈ ਹੈ ਹੀ ਨਹੀਂ ਜੀ ਬਿਲਕੁਲ ਵੀ।
ਹੂੰ ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਕਿ ਜਿਹੜੇ ਹਲੇ ਵੀ ਦੂਜੇ ਪਾਰਟੀਆਂ ਨਾਲ ਜੁੜ ਰਹੇ ਨੇ?
ਦੇਖੋ, ਮੈਂ ਤੁਹਾਡੇ ਜਾਂਦੇ ਮਾਧਿਅਮ ਨਾਲ ਇੱਕ ਸੰਦੇਸ਼ ਦੇਣਾ ਚਾਹੁੰਦਾ। ਦੇਖੋ, ਮੈਨੂੰ ਅੱਜ ਹੀ ਰੀਸੈਂਟਲੀ ਪਤਾ ਲੱਗਾ ਵਾ, ਬੜੀ ਵੇਖੋ ਬੜੀ ਸੋਚਣ ਵਾਲੀ ਗੱਲ ਆ, ਮਨਦੀਪ ਸਿੰਘ, ਮੈਂ ਇੱਥੇ ਇਕੱਲਾ ਕੈਂਡੀਡੇਟ ਆ, ਮੇਰੇ ਨਾਂ ਦਾ ਇੱਕ ਹੋਰ ਕੈਂਡੀਡੇਟ ਖੜਾ ਕਰ ਦਿੱਤਾ ਮਨਦੀਪ ਸਿੰਘ।
ਹੂੰ ਹੂੰ ਹੂੰ
ਮੈਨੂੰ ਨਹੀਂ ਸਮਝ ਲੱਗਦੀ ਕਿ ਸਰਕਾਰ ਇਸ ਤਰ੍ਹਾਂ ਕਿਉਂ ਕਰਦੀ ਹੈ, ਜਦਕਿ ਹੋਰ ਵੀ ਪਾਰਟੀਆਂ ਦੇ ਕੈਂਡੀਡੇਟ ਹੈ, ਇਹਨਾਂ ਦੇ ਨਾਂ ਤੇ ਵੀ ਜਾਂਦੇ ਖੜੇ ਕਰਕੇ ਵਿਖਾਓ, ਖਾਲੀ ਮਨਦੀਪ ਸਿੰਘ ਦਾ ਕਿਉਂ ਕੀਤਾ ਇਹਨਾਂ ਨੇ?
ਹੂੰ ਬਿਲਕੁਲ।
ਬੜੀ ਸੋਚਣ ਵਾਲੀ ਗੱਲ ਹੈ, ਮਨਦੀਪ ਸਿੰਘ ਨਾਲ ਕੀ ਇੰਨਾ ਵਿਤਕਰਾ ਕਿਉਂ ਕਰਦੇ ਪਏ ਜੀ?
ਹੂੰ
ਹੋਰ ਵੀ ਹੈ ਏ ਬੀ ਸੀ, ਮੈਂ ਸਭ ਦਾ ਨਾਂ ਨਹੀਂ ਲੈਣਾ, ਸਭ ਦੇ ਸਭ ਦੇ ਹੈਗੇ, ਸਭ ਦੇ ਦੋ ਦੋ ਲਿਆਓ, ਫਿਰ ਮੇਰੇ ਇਕੱਲੇ ਦੇ ਦੋ ਕਿਉਂ ਲੈ ਕੇ ਆਏ?
ਹੂੰ
ਇਹ ਗਲਤ ਕਰਦੇ ਵੇ ਨਾ, ਇਹ ਲੋਕਤੰਤਰ ਥੋੜੀ ਵਿਖਾ ਰਹੇ ਨੇ ਕਿ ਜਾਣ ਕੇ ਖਰਾਬ ਕਰਦੇ ਵੇ, ਤੰਗ ਪਰੇਸ਼ਾਨ ਕਰਦੇ ਵੇ ਜਾਣ ਬੁੱਝ ਕੇ।
ਹੂੰ
ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹ ਚੀਜ਼ ਚਾਹੀਦੀ ਕਿ ਨਹੀਂ ਕਰਨੀ ਚਾਹੀਦੀ?
ਹੂੰ
ਦੇਖੋ, ਜੇ ਆਪਾਂ ਲੋਕਤੰਤਰ ਦੇ ਹਿਸਾਬ ਨਾਲ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਨਾ, ਫਿਰ ਉਹ ਆਪਾਂ ਚੱਲੀਏ ਵੀ ਤਰੀਕੇ ਦੇ ਨਾਲ। ਜੇ ਮੇਰੇ ਨਾਲ ਦੋ ਬੰਦੇ ਸੇਮ ਨਾਂ ਦੇ ਖੜੇ ਕੀਤੇ, ਫਿਰ ਆਪਣੇ ਵੀ ਸਾਰੇ ਦੋ ਦੋ ਨਾਮ ਲਿਆਓ ਸਾਰੇ ਸੇਮ।
ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
thank you. ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।